Hello guys, welcome to my new vlog. ਹੋਰ ਕਿਵੇਂ ਜੀ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ। ਆਪਾਂ ਇਸ ਵਕਤ ਖੜੇ ਹਾਂ ਬਰਨਾਲਾ ਮੰਡੀ ਦੇ ਵਿੱਚ। ਦਿਨ ਹੈਗਾ ਅੱਜ ਮੰਗਲਵਾਰ ਆ, ਤਰੀਕ ਹੈਗੀ ਆ ਤਿੰਨ। ਚਲੋ ਅੱਜ ਆਪਾਂ ਗੱਲਬਾਤ ਕਰਦੇ ਹਾਂ ਸਬਜ਼ੀਆਂ ਤੇ ਫਲਾਂ ਦੇ ਰੇਟਾਂ ਦਾ ਤੇ ਪਿਆਜ਼ਾਂ ਦਾ ਕੀ ਭਾਅ ਤੇ ਆਲੂਆਂ ਦਾ ਕੀ ਭਾਅ ਜੀ। ਅੱਜ ਨਾ ਹੀ ਰਾਤ ਮੀਂਹ ਪਿਆ ਸੀਗਾ ਥੋੜਾ ਜਿਹਾ, ਆਪਾਂ ਦੇਖਦੇ ਹਾਂ ਵੀ ਅੱਜ ਕੀ ਰੇਟ ਆ ਜੀ ਅੱਜ ਦਾ, ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਦੋਸਤੋ, ਗਵਾਰੇ ਦਾ ਭਾਅ ਪੁੱਛਦੇ ਆਪਾਂ ਬਾਈ ਨੂੰ ਵੀ ਕੀ ਭਾਅ ਰਿਹਾ ਜੀ ਅੱਜ ਦਾ। ਗਵਾਰੇ ਦਾ ਕੀ ਭਾਅ ਲੱਗਦਾ ਬਾਈ?
ਦੋ ਸੌ ਦਾ ਪੰਜ ਕਿਲੋ।
ਹਾਂਜੀ ਦੋਸਤੋ, ਗਵਾਰੇ ਦਾ ਭਾਅ ਹੈਗਾ ਦੋ ਸੌ ਦਾ ਪੰਜ ਕਿਲੋ ਆ ਜੀ। ਠੀਕ ਹੈ ਜੀ। ਪੰਸੇਰੀ ਦਾ ਭਾਅ ਜੀ ਇਹ, ਕੋਈ ਕਿਲੋ ਦਾ ਭਾਅ ਨਹੀਂ ਹੈਗਾ ਇਹ। ਠੀਕ ਹੈ ਜੀ। ਆ ਦਾਣੇ ਵਾਲੀ ਚੌਲੇ ਦਾ ਕੀ ਭਾਅ ਲਾ ਰੱਖਿਆ?
ਦੋ ਸੌ ਦਾ ਪੰਜ ਕਿਲੋ।
ਹਾਂਜੀ ਦੋਸਤੋ, ਦੋ ਸੌ ਦਾ ਪੰਜ ਕਿਲੋ ਆ ਇਹ। ਚੌਲੇ ਕੀ ਭਾਅ ਲਾ ਰੱਖੀ ਆ?
ਡੇਢ ਸੌ ਦਾ ਪੰਜ ਕਿਲੋ।
ਡੇਢ ਸੌ ਦਾ ਪੰਸੇਰੀ ਆ ਜੀ, ਜੇ ਕਿਸੇ ਨੇ ਲੈਣੀ ਹੈ ਜੀ ਇਹ। ਠੀਕ ਹੈ ਜੀ, ਇਕੱਠੀ ਲੈਣੀ ਪੈਣੀ ਹੈ ਜੇ ਲੈਣੀ ਆ। ਤੇ ਤੋਰੀਆਂ ਦਾ ਕੀ ਭਾਅ ਚੱਲੀ ਜਾਂਦਾ?
ਸੌ ਦੀ ਛੇ ਕਿਲੋ।
ਹਾਂਜੀ, ਸੌ ਦੀ ਛੇ ਕਿਲੋ ਭਾਅ ਨਾਲ ਮਿਲ ਜੂਗੀ ਜੀ ਇਹ, ਪੰਦਰਾਂ ਕੁ ਰੁਪਏ ਕਿਲੋ ਦੇ ਭਾਅ ਨਾਲ ਮਿਲ ਜਾਂਦੀ ਹੈ। ਜੇ ਕਿਸੇ ਨੇ ਲੈਣੀ ਹੈ ਤਾਂ ਇਕੱਠੀ ਲੈਣੀ ਪੈਣੀ ਹੈ ਇਹ। ਹੋਲਸੇਲ ਦੇ ਰੇਟ ਨੇ ਜੀ ਇਹ। ਹਾਂਜੀ ਦੋਸਤੋ, ਆਪਾਂ ਗਾਹਾਂ ਅੱਗੇ ਵੱਲ ਗੱਲਬਾਤ ਕਰਦੇ ਹਾਂ ਹੋਰ ਵੀ ਜਾ ਕੇ ਤੇ ਕੱਦੂਆਂ ਦਾ ਕੀ ਭਾਅ ਰਿਹਾ ਤੇ ਆਪਾਂ ਪੁੱਛਦੇ ਹਾਂ ਬਾਈ ਹੋਰਾਂ ਨੂੰ ਜਾ ਕੇ। ਠੀਕ ਹੈ ਜੀ। ਹਾਂ ਬਾਈ, ਕੱਦੂ ਦਾ ਕੀ ਭਾਅ ਚੱਲ ਰਿਹਾ ਅੱਜ ਦਾ ਬਾਈ?
ਵੀਹ ਰੁਪਏ।
ਹਾਂਜੀ ਦੋਸਤੋ, ਵੀਹ ਰੁਪਏ ਦਾ ਭਾਅ ਹੋ ਗਿਆ ਅੱਜ ਦਾ ਕੱਦੂ ਦਾ ਭਾਅ ਜੀ। ਥੋੜੀ ਤੇਜ਼ੀ ਅੱਜ ਕੱਦੂ ਦੀ, ਵੀਹ ਰੁਪਏ ਦਾ ਭਾਅ ਹੋ ਗਿਆ ਜੀ ਕੱਦੂ ਦਾ। ਤੇ ਟਿੰਡੋ ਦਾ ਕੀ ਭਾਅ ਚੱਲੀ ਜਾਂਦਾ ਵੀਰ ਜੀ?
ਟਿੰਡੋ ਦਾ ਤੀਹ ਪੈਂਤੀ ਚੱਲੀ ਜਾਂਦਾ।
ਤੀਹ ਪੈਂਤੀ ਰੁਪਏ ਜੀ ਟਿੰਡੋ ਦਾ ਭਾਅ ਜੀ। ਪੂਰੀ ਵਧੀਆ ਟਿੰਡੋ ਦਾ ਭਾਅ ਜੀ ਇਹ। ਠੀਕ ਹੈ ਜੀ। ਤੇ ਆਪਾਂ ਮਿਰਚ ਬਾਰੇ ਵੀ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ, ਤੇ ਕਾਲੇ ਹੋਰਾਂ ਨਾਲ ਪੁੱਛਦੇ ਹਾਂ ਵੀ ਅੱਜ ਮਿਰਚ ਦਾ ਕੀ ਭਾਅ ਰਿਹਾ ਜੀ। ਹਾਂਜੀ ਦੋਸਤੋ, ਆਪਾਂ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ, ਮਿਰਚ ਦਾ ਕੀ ਭਾਅ ਰਿਹਾ ਜੀ ਅੱਜ। ਤੇ ਚਲੋ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਮਿਰਚ ਦਾ ਕੀ ਭਾਅ ਰਿਹਾ ਜੀ ਅੱਜ?
मिर्च दस से बारह रुपए जी।
ਦਸ ਤੋਂ ਬਾਰਾਂ ਰੁਪਏ ਮਿਰਚ ਦਾ ਭਾਅ ਜੀ ਇਹ। ਪੂਰੀ ਵਧੀਆ ਤਾਜ਼ੀ ਮਿਰਚ ਹੁੰਦੀ ਹੈ ਜੀ ਮੰਡੀ ਦੇ ਵਿੱਚ। ਬਾਰਾਂ ਤੋਂ ਲੈ ਕੇ ਪੰਦਰਾਂ ਰੁਪਏ ਦਾ ਭਾਅ ਜੀ ਤੋਰੀ ਦਾ। ਠੀਕ ਹੈ ਜੀ। ਜੇ ਲੈਣਾ ਕਿਸੇ ਨੇ ਤਾਂ ਗ੍ਰੇਡ ਲੈਣਾ ਪੈਣਾ ਇਹ ਇਕੱਠਾ, ਇਹ ਨਹੀਂ ਹੈਗਾ ਵੀ ਕਿਲੋ ਦਾ ਭਾਅ ਜੀ, ਇਹ ਹੋਲਸੇਲ ਦੇ ਰੇਟ ਨੇ ਜੀ, ਕੁਆਂਟਲ ਦੇ ਭਾਅ ਨੇ ਜੀ ਇਹ। ਠੀਕ ਹੈ ਜੀ। ਵੀਰ ਜੀ, ਪੇਠਾ ਦਾ ਕੀ ਭਾਅ?
पेठा चार रुपए।
ਤਿੰਨ ਤੋਂ ਲੈ ਕੇ ਚਾਰ ਰੁਪਏ ਦਾ ਭਾਅ ਜੀ ਪੇਠੇ ਦਾ, ਉਹੀ ਭਾਅ ਚੱਲੀ ਜਾਂਦਾ ਜੀ ਪੇਠੇ ਦਾ ਤਾਂ। ਠੀਕ ਹੈ ਜੀ। ਪੂਰਾ ਵਧੀਆ ਤਾਜ਼ਾ ਪੇਠਾ ਆਉਂਦਾ ਡੇਲੀ ਜੀ।
ਰੇਟ ਥੋੜਾ ਥੋੜਾ।
ਹਾਂਜੀ ਦੋਸਤੋ, ਆਪਾਂ ਨੇ ਗੁਆਰੇ ਦੀ ਫਲੀ ਤੁਹਾਨੂੰ ਦੱਸੀ ਦਿੱਤਾ ਵੀ ਅੱਜ ਦੋ ਸੌ ਨੂੰ ਪੰਸੇਰੀ ਹੋ ਗਈ। ਚਲੋ ਆਪਾਂ ਗਾਹਾਂ ਵੀ ਗੱਲਬਾਤ ਕਰਦੇ ਆਪਾਂ, ਕਰੇਲਿਆਂ ਦਾ ਕੀ ਭਾਅ ਚੱਲੀ ਜਾਂਦਾ, ਚਿੱਬੜਾਂ ਦਾ ਕੀ ਭਾਅ ਚੱਲੀ ਜਾਂਦਾ ਭਾਈ ਅੱਜ? ਹਾਂਜੀ ਦੋਸਤੋ, ਵੀਹ ਰੁਪਏ ਦਾ ਭਾਅ ਜੀ ਇਹ। ਜੇ ਕਿਸੇ ਨੇ ਲੈਣੇ ਤਾਂ ਪੰਸੇਰੀ ਦਾ ਕਿਲੋ ਦਾ ਭਾਅ ਨਹੀਂ ਹੈਗਾ ਇਹ, ਪੰਸੇਰੀ ਦਾ ਭਾਅ ਜੀ ਇਹ ਵੀਹ ਰੁਪਏ ਕਿਲੋ ਦੇ ਭਾਅ ਨਾਲ ਮਿਲਣਾ ਜੀ ਚਿੱਬੜ, ਜੇ ਕਿਸੇ ਨੇ ਲੈਣਾ। ਇਹ ਹੋਲਸੇਲ ਦਾ ਰੇਟ ਹੈ, ਕੁਇੰਟਲਾਂ ਦਾ ਭਾਅ ਦੇ ਹਿਸਾਬ ਨਾਲ ਆ ਜੀ ਇਹ। ਠੀਕ ਹੈ ਨਾ ਜੀ।
ਹਾਂਜੀ ਦੋਸਤੋ, ਆਪਾਂ ਕਰੇਲੇ ਦੇ ਭਾਅ ਬਾਰੇ ਗੱਲ ਪੁੱਛਦੇ ਹਾਂ ਬਾਈ ਨੂੰ ਵੀ ਅੱਜ ਦਾ ਕਰੇਲੇ ਦਾ ਕੀ ਭਾਅ ਰਿਹਾ ਜੀ ਅੱਜ। ਤੇ ਕਰੇਲੇ ਦਾ ਭਾਅ ਹੈਗਾ ਅੱਜ ਦਾ ਵੀਹ ਰੁਪਏ ਦਾ ਭਾਅ ਜੀ ਕਰੇਲੇ ਦਾ ਇਹ, ਠੀਕ ਹੈ ਜੀ। ਪੂਰਾ ਜੇ ਕਿਸੇ ਨੇ ਲੈਣਾ ਤਾਂ ਪੂਰਾ ਗ੍ਰੇਡ ਲੈਣਾ ਪੈਣਾ ਇਹ, ਇਹ ਨਹੀਂ ਹੈਗਾ ਵੀ ਕਿਲੋਆਂ ਦਾ ਭਾਅ ਜੀ ਇਹ, ਠੀਕ ਹੈ ਜੀ। ਇਹ ਕਾਊਂਟਲਾਂ ਦਾ ਭਾਅ ਹੁੰਦਾ ਜੀ ਇਹ, ਠੀਕ ਹੈ ਨਾ ਜੀ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਅੱਜ ਵੀਹ ਰੁਪਏ ਦਾ ਭਾਅ ਜੀ ਇਹ, ਸੌ ਰੁਪਏ ਦੀ ਪਨਸੇਰੀ ਹੈ ਜੀ, ਠੀਕ ਹੈ ਨਾ। ਜੇ ਕਿਸੇ ਨੇ ਲੈਣੀ ਆ ਤਾਂ ਇਕੱਠਾ ਮਾਲ ਲੈਣਾ ਪੈਣਾ, ਇਹ ਨਹੀਂ ਹੈਗਾ ਵੀ ਸਿੰਗਲ ਕਿਲੋ ਲੈਣਾ ਪੈਣਾ। ਹਾਂਜੀ ਦੋਸਤੋ, ਆਪਾਂ ਹੈਰੀ ਹੋਰਾਂ ਨਾਲ, ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ ਆਪਾਂ ਵੀ ਅੱਜ ਸਬਜ਼ੀ ਦਾ ਕੀ ਭਾਅ ਰਿਹਾ। ਚਲੋ ਆਪਾਂ ਗੱਲਬਾਤ ਕਰਦੇ ਹਾਂ ਜੀ ਹੈਰੀ ਹੋਰਾਂ ਨਾਲ, ਠੀਕ ਹੈ ਜੀ, ਤੇ ਕੱਦੂਆਂ ਦਾ ਕੀ ਭਾਅ ਰਿਹਾ ਜੀ। ਦੋਸਤੋ, ਆਪਾਂ ਹੈਰੀ ਹੋਰਾਂ ਨਾਲ ਵੀ ਗੱਲਬਾਤ ਕਰੀਏ ਵੀ ਅੱਜ ਸਬਜ਼ੀ ਦਾ ਕੀ ਭਾਅ ਰਿਹਾ ਜੀ। ਚਲੋ ਕਰਦੇ ਹਾਂ ਗੱਲਬਾਤ ਜਾ ਕੇ, ਠੀਕ ਹੈ ਜੀ।
ਕਿਸਾਨ ਜੂਨੀਅਰ।
ਹਾਂਜੀ ਦੋਸਤੋ, ਆਪਾਂ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ ਅੱਜ ਅੱਜ ਕੱਦੂ ਦਾ ਕੀ ਭਾਅ ਰਿਹਾ। ਹੋਰ ਬਾਈ ਜੀ, ਠੀਕ ਠਾਕ ਹੋ ਬਾਈ?
ਵਧੀਆ ਵਧੀਆ ਬਾਈ।
ਤੇ ਅੱਜ ਮਿਰਚ ਦਾ ਕੀ ਭਾਅ ਚੱਲੀ ਜਾਂਦਾ ਜੀ ਅੱਜ?
ਮਿਰਚ ਤਾਂ ਮੰਦੂ ਹੈ ਬਾਈ, ਦਸ ਰੁਪਏ।
ਦਸ ਰੁਪਏ ਚੱਲੀ ਜਾਂਦੀ ਹੈ ਜੀ। ਅੱਛਾ ਜੀ, ਤੇ ਲਾਲ ਮਿਰਚ ਦਾ ਕੀ ਭਾਅ ਚੱਲੀ ਜਾਂਦਾ ਜੀ?
ਇਹ ਵੀਹ ਰੁਪਏ।
ਕਰੇਲੇ ਦਾ ਭਾਅ ਕੀ ਹੈ ਜੀ ਅੱਜ?
ਇਹ ਵੀਹ ਬਾਈ ਰੁਪਏ।
ਵੀਹ ਬਾਈ ਰੁਪਏ ਦਾ ਭਾਅ ਜੀ ਕਰੇਲੇ ਦਾ। ਹਾਂਜੀ ਦੋਸਤੋ, ਵਧੀਆ ਕਰੇਲਾ ਜੀ। ਆਪਾਂ ਚਲੋ ਬਾਈ ਨਾਲ ਕੱਦੂ ਦੇ ਬਾਰੇ ਵੀ ਪੁੱਛ ਲਈਏ ਬਾਈ, ਕੱਦੂਆਂ ਦਾ ਕੀ ਭਾਅ ਜੀ, ਠੀਕ ਹੈ ਜੀ। ਤੇ ਕੱਦੂਆਂ ਦਾ ਭਾਅ ਕੀ ਚੱਲੀ ਜਾਂਦਾ ਵੀਰ ਜੀ?
ਵੀਹ ਰੁਪਏ।
ਹਾਂਜੀ ਦੋਸਤੋ, ਵੀਹ ਰੁਪਏ ਦਾ ਭਾਅ ਜੀ ਕੱਦੂ ਦਾ ਇਹ, ਰੇਟ ਲੈਣਾ ਪੈਣਾ ਜੇ ਕਿਸੇ ਨੇ ਲੈਣਾ, ਇਹ ਨਹੀਂ ਹੈਗਾ ਵੀ ਕਿਲੋ ਦਾ ਭਾਅ ਜੀ ਇਹ, ਠੀਕ ਹੈ ਜੀ।
ਉਹ ਯਾਰ ਇੱਕ ਬੰਬ
ਹਾਂਜੀ ਦੋਸਤੋ, ਆਪਾਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੇ ਆ, ਪਿਆਜ਼ ਦਿਖਾਉਣਾ ਵੀ ਕਿੱਡਾ ਵੱਡਾ ਪਿਆਜ਼ ਹੁੰਦਾ ਜੀ ਇਹ, ਪਿੰਡ ਵਾਲਾ ਪਿਆਜ਼ ਆ ਜੀ ਇਹ।
ਲਾਇਆ ਲਾਇਆ ਪੂਰਾ ਵਧੀਆ।
ਬਾਈ ਨੂੰ ਪੁੱਛਦੇ ਆ ਕਿਹੜੇ ਪਿੰਡ ਤੋਂ ਆਉਂਦਾ ਬਾਈ ਨੂੰ ਇਹ, ਕਿਹੜੇ ਪਿੰਡ ਤੋਂ ਆਉਂਦਾ ਬਾਈ ਇਹ ਪਿਆਜ਼ ਐਡਾ?
ਮੋੜਾਂ ਤੋਂ ਮੋੜਾਂ।
ਹਾਂਜੀ, ਮੌੜਾਂ ਤੋਂ ਆਉਂਦਾ ਜੀ ਇਹ ਪਿੰਡ ਪਿਆਜ਼ ਆ, ਬਹੁਤ ਵਧੀਆ ਪਿਆਜ਼ ਆ ਜੀ। ਆਹ ਦੇਖੋ, ਐਡਾ ਘੱਟੋ ਘੱਟ ਅੱਧਾ ਕਿਲੋ ਦਾ ਪਿਆਜ਼ ਹੋਊਗਾ ਜੀ, ਹੋਊਗਾ ਜੀ ਇਹ, ਠੀਕ ਹੈ।
ਨਾ ਨਾ, ਸੱਤ ਅੱਠ ਸੌ ਗ੍ਰਾਮ ਦਾ ਇਹ। ਸੱਤ ਅੱਠ।
ਸੱਤ ਅੱਠ ਸੌ ਦਾ ਜੀ।
ਆਹੋ,
ਹਾਂਜੀ, ਸੱਤ ਅੱਠ ਗ੍ਰਾਮ ਦਾ ਇਹ ਪਿਆਜ਼ ਜੀ, ਠੀਕ ਹੈ ਜੀ। ਫਿਰ ਵੀਰ ਜੀ ਇਹਦਾ ਭਾਅ ਕੀ ਹੈ ਜੀ ਪਿਆਜ਼ ਦਾ ਇਹਦਾ?
ਦਸ ਰੁਪਏ ਦਾ।
ਹਾਂਜੀ ਦੋਸਤੋ, ਜੇ ਕਿਸੇ ਨੇ ਲੈਣਾ ਦਸ ਰੁਪਏ ਕਿਲੋ ਦਾ ਭਾਅ ਜੀ ਇਹ, ਠੀਕ ਆ। ਇੱਕ ਪਿਆਜ਼ ਨਾਲ ਹੀ ਸਰ ਜਾ ਕਰੂ ਜੇ ਤੁਸੀਂ ਇੱਕ ਦੋ ਪਾਉਣੇ, ਇੱਕ ਨਾਲ ਹੀ ਸਰ ਜੂ, ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਰਣਜੀਤ ਬਾਈ ਹੋਰਾਂ ਨਾਲ ਵੀ ਗੱਲਬਾਤ ਕਰਦੇ ਆਂ ਵੀ ਅੱਜ ਟਮਾਟਰ ਦਾ ਕੀ ਭਾਅ ਰਿਹਾ। ਚਲੋ ਆਪਾਂ ਗੱਲਬਾਤ ਕਰਦੇ ਆਂ ਜਾ ਕੇ ਜੀ। ਚਲੋ ਆਪਾਂ ਦਿਖਾਉਣਾ ਤੁਹਾਨੂੰ ਰੇਟ ਅੱਜ ਦਾ ਤੇ ਟਮਾਟਰ ਦਾ ਅੱਜ ਦਾ ਕੀ ਭਾਅ ਚੱਲੀ ਜਾਂਦਾ ਜੀ ਅੱਜ, ਠੀਕ ਹੈ ਜੀ। ਰਾਤ ਥੋੜੀ ਜਿਹੀ ਬਾਰਿਸ਼ ਹੋ ਗਈ ਸੀ, ਠੀਕ ਹੈ ਜੀ। ਤੇ ਅੱਜ ਆਪਾਂ ਰਣਜੀਤ ਬਾਈ ਨੂੰ ਪੁੱਛਦੇ ਆਂ ਵੀ ਟਮਾਟਰ ਦਾ ਕੀ ਭਾਅ ਰਿਹਾ, ਠੀਕ ਹੈ। ਹਾਂਜੀ ਦੋਸਤੋ, ਆਪਾਂ ਰਣਜੀਤ ਬਾਈ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਉਣਾ ਵੀ ਅੱਜ ਟਮਾਟਰ ਦਾ ਕੀ ਭਾਅ ਰਿਹਾ। ਹੋਰ ਬਾਈ ਰਣਜੀਤ, ਠੀਕ ਠਾਕ ਹੋ ਬਾਈ?
ਵਧੀਆ ਬਈ ਵਧੀਆ।
ਤੇ ਅੱਜ ਟਮਾਟਰ ਦਾ ਕੀ ਭਾਅ ਰਿਹਾ ਜੀ ਇਹਦਾ?
ਬਾਈ ਟਮਾਟਰ ਅਲੱਗ-ਅਲੱਗ ਰੇਟ ਰਹੇ ਨੇਗੇ। ਇਹਦਾ ਵਧੀਆ ਟਮਾਟਰ ਹੈਗਾ, ਉਹ ਵਿਕਿਆ ਪੰਦਰਾਂ ਰੁਪਏ ਕਿਲੋ।
ਅੱਛਾ, ਜਿਹੜੀ ਛੋਟੀ ਗ੍ਰੇਡਿੰਗ ਵਾਲਾ ਜੀ, ਇਹਨਾਂ ਦਾ ਕੀ ਭਾਅ ਜੀ ਇਹਨਾਂ ਦਾ?
ਇਹ ਤੇਰਾਂ ਤੇ ਚੌਦਾਂ ਦੇ ਰੇਟ ਦੇ ਵਿੱਚ ਵਿੱਚ।
ਹਾਂਜੀ ਜੋ ਦੋਸਤੋ, ਤੇਰਾਂ ਤੋਂ ਚੌਦਾਂ ਰੁਪਏ ਦਾ ਭਾਅ ਜੀ ਇਹ ਟਮਾਟਰ ਦਾ, ਜੇ ਕਿਸੇ ਨੇ ਲੈਣੀ ਹੈ ਤਾਂ ਗ੍ਰੇਡੀ ਕਿੰਨੇ ਕਿਲੋ ਦੀ ਗ੍ਰੇਡੀ ਹੁੰਦੀ ਹੈ ਜੀ ਇਹ ਆਪਣੀ?
ਇਹ ਹੁੰਦੀ ਆ ਤੇਰਾਂ ਚੌਦਾਂ ਕਿਲੋ ਦੀ ਰੇਟ।
ਤੇਰਾਂ ਚੌਦਾਂ ਕਿਲੋ ਦੀ ਗ੍ਰੇਡੀ ਹੁੰਦੀ ਹੈ ਜੀ। ਇਹ ਹੋਲਸੇਲ ਦਾ ਰੇਟ ਹੈ ਜੀ, ਇਹ ਕਿਲੋ ਦਾ ਭਾਅ ਨਹੀਂ ਹੈਗਾ ਜੀ, ਠੀਕ ਹੈ ਨਾ ਜੀ। ਇਹ ਨਾ ਹੋਵੇ ਤੁਸੀਂ ਕਹਿ ਦੋ ਵੀ ਭਾਈ ਇਹ ਕਿਲੋਆਂ ਦਾ ਭਾਅ, ਕਿਲੋਆਂ ਦਾ ਭਾਅ ਨਹੀਂ ਹੈਗਾ ਜੀ ਇਹ।
ਇਹ ਇਕੱਠਾ ਹੀ ਲੈਣਾ ਪੈਣਾ ਜੀ ਇਹ। ਤੇ ਆ ਵੱਡੇ ਗ੍ਰੇਡਾਂ ਵਾਲਾ ਕੀ ਭਾਅ ਚੱਲੀ ਜਾਂਦਾ ਜੀ ਇਹ?
ਇਹ ਵਿਕਿਆ ਜੀ ਦਸ ਰੁਪਏ ਕਿਲੋ ਤੋਂ ਲੈ ਕੇ ਬਾਰਾਂ ਰੁਪਏ ਕਿਲੋ ਤੱਕ।
ਦਸ ਰੁਪਈਆਂ ਤੋਂ ਲੈ ਕੇ ਬਾਰਾਂ ਰੁਪਏ ਦਾ ਭਾਅ ਜੀ ਇਹ। ਗ੍ਰੇਡ ਇਹ ਵੱਡਾ ਹੁੰਦਾ ਜੀ, ਠੀਕ ਹੈ ਨਾ ਜੀ। ਇਹ ਚ ਵੀਹ ਬਾਈ ਕਿਲੋ ਦਾ ਵਜਨ ਹੁੰਦਾ ਜੀ ਇਹਦੇ ਵਿੱਚ, ਠੀਕ ਹੈ ਨਾ ਜੀ। ਜੇ ਕਿਸੇ ਨੇ ਲੈਣਾ ਤਾਂ ਇਹ ਇਕੱਠਾ ਹੀ ਲੈਣਾ ਪੈਣਾ ਜੀ ਇਹ। ਹਾਂਜੀ ਬਾਈ ਰਣਜੀਤ, ਮਿਰਚ ਦਾ ਕੀ ਭਾਅ ਚੱਲੀ ਜਾਂਦਾ ਜੀ ਤੁਹਾਡੇ ਕੋਲੇ?
ਬਾਈ ਮਿਰਚ ਵਿਕੀ ਹੈਗੀ ਬਾਰਾਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ, ਸਹਿਬਾ ਮਿਰਚ।
ਦਸ ਤੋਂ ਲੈ ਕੇ ਬਾਰਾਂ ਰੁਪਏ ਦਾ ਭਾਅ ਜੀ ਇਹਦਾ ਮਿਰਚ ਦਾ ਜੀ, ਠੀਕ ਹੈ ਨਾ ਜੀ। ਤੇ ਵਧੀਆ ਪੂਰੀ ਤਾਜ਼ੀ ਮਿਰਚ ਆ ਬਾਈ ਹੋਰਾਂ ਕੋਲੇ, ਤਾਜ਼ੀ ਮਿਰਚ ਆਉਂਦੀ ਆ ਜੀ ਰਣਜੀਤ ਹੋਰਾਂ ਕੋਲੇ, ਠੀਕ ਹੈ ਜੀ। ਤੇ ਚੈਨਾ ਖੀਰਾ ਕੀ ਭਾਅ ਲਾਤਾ ਜੀ ਅੱਜ? ਹਾਂਜੀ ਦੋਸਤੋ, ਤਿੰਨ ਸੌ ਰੁਪਏ ਦਾ ਲਿਫਾਫੇ ਦਾ ਭਾਅ ਜੀ ਇਹ ਚੈਨਾ ਖੀਰੇ ਦਾ, ਠੀਕ ਹੈ ਨਾ ਜੀ। ਇਹ ਹੋਲਸੇਲ ਦੇ ਰੇਟ ਨੇ ਜੀ, ਇਕੱਠੇ ਲੈਣਾ ਪੈਣਾ ਜੀ, ਇਹ ਨਹੀਂ ਹੈਗਾ ਵੀ ਕਿਲੋ ਦਾ ਭਾਅ ਜੀ ਇਹ, ਠੀਕ ਹੈ ਜੀ। ਵੀਰ ਜੀ, ਪੇਠੇ ਦਾ ਭਾਅ ਕੀ ਹੈ ਜੀ ਅੱਜ?
ਬੇਟਾ ਚਾਰ ਰੁਪਏ ਜੀ, ਚਾਰ ਰੁਪਏ।
ਹਾਂਜੀ ਦੋਸਤੋ, ਚਾਰ ਰੁਪਏ ਦਾ ਭਾਅ ਜੀ ਇਹ, ਚਾਰ ਰੁਪਏ ਕਿਲੋ ਦਾ ਜੀ, ਠੀਕ ਹੈ ਨਾ ਜੀ। ਤੇ ਇਕੱਠਾ ਲਿਫਾਫਾ ਲੈਣਾ ਪੈਣਾ, ਜਿਵੇਂ ਆ ਬਾਈ ਲੈ ਕੇ ਗਿਆ ਚੱਕ ਕੇ, ਹੋਲਸੇਲ ਦੇ ਰੇਟ ਤੇ ਲੈ ਕੇ ਗਿਆ ਬਾਈ ਜੀ, ਠੀਕ ਹੈ ਨਾ ਜੀ। ਤੇ ਚਾਰ ਰੁਪਏ ਕਿਲੋ ਦੇ ਭਾਅ ਨਾਲ ਮਿਲ ਜੂਗਾ ਜੀ ਕਿਸੇ ਨੇ ਲੈਣਾ। ਹਾਂਜੀ ਦੋਸਤੋ, ਆਪਾਂ ਬੈਂਗਣੀ ਬਾਰੇ ਵੀ ਗੱਲ ਕਰ ਬਾਤ ਕਰ ਲਈ ਬਾਈ ਨਾਲ ਵੀ ਬੈਂਗਣੀ ਦਾ ਅੱਜ ਦਾ ਕੀ ਭਾਅ ਰਿਹਾ। ਹਾਂਜੀ ਵੀਰ ਜੀ, ਬੈਂਗਣੀ ਦਾ ਕੀ ਭਾਅ ਰਿਹਾ ਜੀ ਅੱਜ ਦਾ? ਹਾਂਜੀ ਦੋਸਤੋ, ਵੀਹ ਰੁਪਏ ਦਾ ਭਾਅ ਜੀ ਇਹ। ਕਿਲੋਆਂ ਦਾ ਭਾਅ ਤਾਂ ਨਹੀਂ ਹੈਗਾ ਇਹ? ਜੇ ਬੰਦੇ ਨੇ ਲੈਣਾ ਤਾਂ ਕਿੰਨੇ ਕਿਲੋ ਲੈਣਾ ਪੈਂਦਾ ਇਹ? ਹਾਂਜੀ, ਘੱਟੋ ਘੱਟ ਪੰਜ ਕਿਲੋ ਲੈਣੀ ਪੈਣੀ ਹੈ ਬੈਂਗਣੀ ਜੇ ਕਿਸੇ ਨੇ ਲੈਣੀ ਹੈ। ਸੌ ਰੁਪਏ ਦੀ ਬਨਸੇਰੀ ਮਿਲੂਗੀ, ਹੋਲਸੇਲ ਦਾ ਰੇਟ ਹੈ ਜੀ ਇਹ। ਇਹ ਕੋਈ ਐ ਨਹੀਂ ਹੈਗਾ ਵੀ ਕਿਲੋ ਦਾ ਭਾਅ ਨਹੀਂ। ਰਿਟੇਲ ਦਾ ਆਪਾਂ ਰਿਟੇਲ ਬਾਰੇ ਵੀ ਆਪਾਂ ਗੱਲਬਾਤ ਕਰਦੇ ਆ ਫੜੀਆਂ ਤੇ ਰਿਟੇਲ ਦੇ ਰੇਟ ਉਧਰ ਮਿਲਦੇ ਆ ਜੀ, ਠੀਕ ਹੈ ਨਾ ਜੀ। ਅੰਦਰਲੀ ਸਾਈਡ ਆ ਜਾਂਦੇ ਮੰਡੀ ਦੇ, ਠੀਕ ਹੈ ਨਾ ਜੀ। ਇਹਨਾਂ ਦੇ ਹੋਲਸੇਲ ਦੇ ਰੇਟ ਆਉਂਦੇ ਨੇ, ਕਾਊਂਟਰਾਂ ਦੇ ਭਾਈ ਹੁੰਦੇ ਨਾ ਜੀ ਤੁਹਾਡੇ ਆਪਣੇ, ਠੀਕ ਹੈ ਜੀ। ਇਹ ਕਾਊਂਟਰਾਂ ਦਾ ਭਾਅ ਹੁੰਦਾ ਜੀ ਇਹਨਾਂ ਕੋਲੇ, ਵੀਰ ਹੋਰਾਂ ਕੋਲੇ। ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਦੇ ਆ ਤੇ ਭਿੰਡੀ ਦਾ ਕੀ ਭਾਅ ਰਿਹਾ ਤੇ ਤੋਰੀ ਦਾ ਕੀ ਭਾਅ ਜੀ ਫੜੀਆਂ ਤੇ। ਹਾਂਜੀ ਵੀਰ ਜੀ, ਹੋਰ ਠੀਕ ਠਾਕ ਹੋ ਬਾਈ?
ਹਾਂਜੀ, ਵਧੀਆ ਜੀ।
ਤੇ ਭਿੰਡੀ ਦਾ ਕੀ ਭਾਅ ਚੱਲੀ ਜਾਂਦਾ ਜੀ ਅੱਜ?
ਭਿੰਡੀ ਦਾ ਜੀ ਸੌ ਦੀ ਚਾਰ ਕਿਲੋ ਜੀ।
ਹਾਂਜੀ ਦੋਸਤੋ, ਮਹਿੰਗੀ ਹੋ ਗਈ ਨਾ ਭਿੰਡੀ ਅੱਗੇ ਨਾਲੋਂ।
ਹਾਂਜੀ ਹਾਂਜੀ, ਅੱਜ ਮੌਸਮ
ਹਾਂਜੀ, ਅੱਜ ਦਾ ਰੇਟ ਥੋੜਾ ਜਿਹਾ ਮਹਿੰਗਾ ਜੀ ਅੱਜ ਦਾ। ਭਿੰਡੀ ਸੌ ਦੀ ਚਾਰ ਕਿਲੋ ਹੋ ਗਈ, ਠੀਕ ਹੈ ਨਾ ਜੀ।
ਚਾਲੀ ਰੁਪਏ ਕਿਲੋ ਜੀ।
ਜੇ ਖੁੱਲੀ ਲੈਣੀ ਹੈ ਤਾਂ ਚਾਲੀ ਰੁਪਏ ਕਿਲੋ ਦਾ ਭਾਅ ਜੀ ਇਹ। ਇਹ ਫੜੀਆਂ ਤੇ ਮਿਲ ਜਾਂਦੀ ਹੈ ਚਾਲੀ ਰੁਪਏ ਕਿਲੋ ਦਾ ਭਾਅ ਜੀ, ਠੀਕ ਹੈ ਨਾ ਜੀ। ਤੋਰੀ ਦਾ ਕੀ ਭਾਅ ਜੇ ਬੰਦਾ ਫੜੀ ਤੇ ਕਿਲੋ ਦਾ ਲੈਣਾ ਹੁੰਦਾ ਇਹ?
ਚਾਲੀ ਰੁਪਏ ਕਿਲੋ ਤੋਰੀ ਹੈ ਜੀ, ਸੌ ਦੀ ਪੰਜ ਕਿਲੋ ਜੀ।
ਸੌ ਦੀ ਪੰਜ ਕਿਲੋ ਆ ਜੀ ਇਹ। ਜੇ ਕਿਸੇ ਨੇ ਫੜੀ ਤੋਂ ਲੈਣਾ ਤਾਂ ਚਾਲੀ ਰੁਪਏ ਕਿਲੋ ਦਾ ਭਾਅ ਜੀ ਤੋਰੀ ਦਾ, ਠੀਕ ਹੈ ਨਾ ਜੀ। ਦੋਸਤੋ, ਆਪਾਂ ਇੱਧਰ ਵੀ ਫੜੀਆਂ ਤੇ ਗੱਲਬਾਤ ਕਰਦੇ ਆਂ ਆਪਾਂ ਵੀ ਅੱਜ ਦਾ ਕੀ ਭਾਅ ਰਿਹਾ, ਠੀਕ ਹੈ ਜੀ। ਤੇ ਚਾਰੀ ਅੰਬ ਦਾ ਕੀ ਭਾਅ ਜੀ, ਠੀਕ ਹੈ ਜੀ। ਹੋਰ ਜੀ ਠੀਕ ਹੋ ਬਾਬੂ ਜੀ? ਹੋਰ ਕੀ ਭਾਅ ਲਾਦੇ ਜੀ ਅੱਜ?
ਵੀਹ ਰੁਪਏ ਕਿਲੋ।
ਅੱਛਾ ਜੀ, ਆਪਣਾ ਅੰਬ ਕੀ ਭਾਅ ਲਾਤਾ ਚਾਰੀ ਜੀ?
हाँ जी,
ਚਾਰੀ ਅੰਬ ਕੀ ਭਾਅ ਲਾਤਾ?
बीस रुपये किलो।
ਹਾਂਜੀ ਦੋਸਤੋ, ਵੀਹ ਰੁਪਏ ਕਿਲੋ ਚਾਰੀ ਅੰਬ। ਤੇ ਆਹ ਕੀ ਭਾਅ ਲਾਤਾ ਜੀ?
और हमारे बीस रुपये किलो भी है,
ਅੱਛਾ ਜੀ, ਆਹ ਕਰੇਲੇ ਕੀ ਭਾਅ ਲਾਤੇ ਆਹ?
वो भी बीस रुपये है,
ਤੇ ਗਟਰ ਕੀ ਰੇਟ ਲਾਦੀ ਕਿੱਟਾ?
ये भी बीस रुपये किलो है जी साहब।
ਕੱਟ ਕੇ ਕੀ ਰੇਟ ਪਾਉਣੇ ਜੀ ਤੁਸੀਂ ਪਾਉਣੇ?
काट के चालीस रुपये किलो जी।
ਹਾਂਜੀ ਦੋਸਤੋ, ਚਾਲੀ ਰੁਪਏ ਦਾ ਭਾਅ ਜੀ। ਜੇ ਕਿਸੇ ਨੇ ਲੈਣੀ ਹੈ ਤਾਂ ਕੱਟੀ ਕਟਾਈ ਮਿਲ ਜਾਂਦੀ ਹੈ ਬਾਈ ਹੋਰਾਂ ਕੋਲ ਜੀ, ਠੀਕ ਹੈ ਨਾ ਜੀ।
हाँ जी, ठीक है जी।
ਤੇ ਫੜੀਆਂ ਦੇ ਰੇਟ ਨੇ ਜੀ ਇਹ।
ਗਾਜਰਾਂ ਦਾ ਕੀ ਭਾਅ ਲਾਤਾ ਜਿਹੜੇ ਹਿਮਾਚਲ ਹੈ ਬਾਹਰਲੀ ਗਾਜਰ ਇਹ ਆਪਣੀ?
ਦਸ ਰੁਪਏ ਕਿਲੋ।
ਤੀਹ ਰੁਪਏ ਕਿਲੋ ਆ ਜੀ ਗਾਜਰ ਦਾ। ਪੱਤ ਗੋਭੀ ਦਾ ਕੀ ਭਾਅ ਚੱਲੀ ਜਾਂਦਾ ਵੀਰੇ?
ਤੀਹ ਰੁਪਏ, ਅੱਸੀ ਦਾ ਪੰਜ ਕਿਲੋ।
ਅੱਸੀ ਦਾ ਪੰਜ ਕਿਲੋ ਆ ਜੀ, ਠੀਕ ਹੈ ਨਾ ਜੀ। ਵੀਹ ਰੁਪਏ ਕਿਲੋ ਆ ਜੀ, ਖੁੱਲੀ ਲੈਣੀ ਆ ਤਾਂ ਕਿਸੇ ਨੇ, ਠੀਕ ਹੈ ਜੀ। ਤੇ ਸ਼ਿਮਲਾ ਮਿਰਚ ਦਾ ਭਾਅ ਕੀ ਚੱਲੀ ਜਾਂਦਾ?
ਇੱਕ ਸੌ ਅੱਸੀ ਦਾ ਬਸੇਰੀ।
ਇੱਕ ਸੌ ਅੱਸੀ ਦੀ ਪੰਸੇਰੀ ਆ ਜੀ, ਠੀਕ ਹੈ ਨਾ ਜੀ। ਸ਼ਿਮਲਾ ਮਿਰਚ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ। ਤੇ ਅਰਬੀ ਦਾ ਕੀ ਭਾਅ ਚੱਲੀ ਜਾਂਦਾ ਵੀਰੇ?
ਅਰਬੀ ਪਚਾਸ ਰੁਪਏ, ਸੱਠ ਰੁਪਏ।
ਪੰਜਾਹ ਰੁਪਏ, ਪੰਜਾਹ ਰੁਪਏ ਕਿਲੋ ਮਿਲ ਜੂ ਜੀ, ਜੇ ਲੈਣੀ ਤਾਂ ਸੱਠ ਰੁਪਏ ਵੀ, ਠੀਕ ਹੈ ਜੀ। ਸੱਠ ਤੇ ਪੰਜਾਹ ਦਾ ਭਾਅ ਜੀ ਇਹਦਾ, ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਬਾਈ ਗਿਆਨੀ ਹੋਰਾਂ ਨਾਲ ਵੀ ਗੱਲਬਾਤ ਕਰਦੇ ਹਾਂ ਆਪਾਂ ਅੱਜ ਮਿਰਚ ਦਾ ਕੀ ਭਾਅ ਚੱਲੀ ਜਾਂਦਾ, ਠੀਕ ਹੈ ਨਾ ਜੀ। ਹੋਰ ਬਾਈ ਠੀਕ ਆ ਬਾਈ ਮਿਰਚੀ?
ਠੀਕ ਆ, ਵਧੀਆ।
ਹਾਂ ਵਧੀਆ ਵਧੀਆ ਬਾਈ। ਤੇ ਮਿਰਚ ਦਾ ਕੀ ਭਾਅ ਲਾਤਾ ਜੀ? ਕਿੰਨੇ ਰੁਪਏ ਜੀ? ਹਾਂਜੀ ਦੋਸਤੋ, ਤੀਹ ਰੁਪਏ ਕਿਲੋ ਦਾ ਭਾਅ ਫੜੀ ਦਾ ਇਹ ਜੀ, ਕਿਲੋ ਦਾ ਭਾਅ ਜੀ ਇਹ, ਠੀਕ ਹੈ ਨਾ ਜੀ। ਇਹ ਪੰਸੇਰੀਆਂ ਦਾ ਭਾਅ ਨਹੀਂ ਹੈਗਾ, ਜੇ ਕਿਸੇ ਨੇ ਲੈਣੀ ਹੈ ਤਾਂ ਕਿਲੋ ਆ ਕੇ ਲੈ ਸਕਦਾ, ਠੀਕ ਹੈ ਨਾ ਜੀ। ਇਹ ਉਧਰਲੀ ਅੰਦਰਲੀ ਸਾਈਡੋਂ ਕੁਆਂਟਲ ਤੋਂ ਬਾਹਰ ਆ ਜਾਂਦੇ ਜੀ ਜਿਹੜੇ ਫੜੀਆਂ ਲਾਉਂਦੇ ਆ ਜੀ, ਠੀਕ ਹੈ ਨਾ ਜੀ। ਇਹਨਾਂ ਕੋਲ ਕਿਲੋ ਦਾ ਭਾਅ ਮਿਲ ਜਾਂਦੀ ਹੈ ਚੀਜ਼ ਜੀ। ਹਾਂਜੀ ਦੋਸਤੋ, ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਫੜੀ ਤੇ। ਤੇ ਲਸਣ ਕੀ ਰੇਟ ਚੱਲ ਰਿਹਾ ਲਸਣ ਜੀ? ਤੇ ਲਸਣ ਦਾ ਕੀ ਰੇਟ ਆ ਬਾਈ ਜੀ?
ਲਾਂਦਾ ਇਹ ਢੇਰੀ ਵਾਲਾ ਅੱਸੀ ਰੁਪਏ, ਟੋਕਰੇ ਵਾਲਾ ਸੌ ਰੁਪਏ।
ਜੇ ਕਿਸੇ ਨੇ ਇਕੱਠਾ ਮਾਲ ਲੈਣਾ ਤਾਂ ਕੀ ਰੇਟ ਮਿਲ ਜਾਂਦੀ ਹੋਲਸੇਲ ਦੇ ਰੇਟ ਤੇ?
ਇੱਕ ਇੱਕ ਚਾਲੀ ਦਾ, ਦੋ ਸੱਤਰ ਦੇ।
ਜੇ ਕਿਸੇ ਨੇ ਹੋਲਸੇਲ ਦੇ ਰੇਟ ਤੇ ਲੈਣਾ ਤਾਂ ਕੀ ਭਾਅ ਮਿਲ ਜਾਂਦਾ ਆਪਣੇ?
ਫਿਰ ਫਿਰ ਇਹ ਤਿੰਨ ਸੌ ਅੱਸੀ ਰੁਪਏ ਲੱਗ ਜੂ ਪਸੇਰੀ।
ਹਾਂ, ਤਿੰਨ ਸੌ ਅੱਸੀ ਰੁਪਏ ਦੀ ਪੰਸੇਰੀ ਮਿਲ ਜੂ ਜੀ ਜੇ ਹੋਲਸੇਲ ਦੇ ਰੇਟ ਤੇ ਲੈਣਾ ਜੀ।
ਉਹ ਚਾਰ ਸੌ ਅੱਸੀ ਲੱਗ ਜੂਗਾ।
ਜੇ ਕਿਲੋ ਲੈਣਾ ਬੰਦੇ ਨੇ ਕੀ ਭਾਅ ਜੀ?
ਕਿਲੋ ਅੱਸੀ ਰੁਪਏ ਦਾ।
ਅੱਸੀ ਰੁਪਏ ਦਾ ਕਿਲੋ ਆ ਜੀ। ਤੇ ਇਹਦਾ ਕੀ ਭਾਅ ਜੀ ਇਹਦਾ? ਮਸ਼ਰੂਮ ਦਾ ਇਹ ਦੋ ਸੌ ਰੁਪਏ ਕਿਲੋ ਦਾ ਭਾਅ ਜੀ।
ਇਹ ਇਹ ਦੋ ਸੌ ਰੁਪਏ ਕਿਲੋ ਆ।
ਜੇ ਡੱਬੀ ਲੈਣੀ ਹੈ ਇੱਕ ਸਿੰਗਲ ਪੀਸ?
ਚਾਲੀ ਰੁਪਏ ਦੀ।
ਚਾਲੀ ਰੁਪਏ ਦਾ ਸਿੰਗਲ ਪੀਸ ਆ ਜੀ, ਜੇ ਕਿਸੇ ਨੇ ਲੈਣਾ ਜੀ। ਤੇ ਲਾਲ ਮਿਰਚ ਦਾ ਕੀ ਭਾਅ ਚੱਲੀ ਜਾਂਦਾ ਜੀ ਕਿਲੋ ਦਾ?
ਤੀਹ ਰੁਪਏ ਕਿਲੋ, ਵੀਹ ਰੁਪਏ ਕਿਲੋ, ਪੱਚੀ ਰੁਪਏ ਕਿਲੋ।
ਹਾਂਜੀ, ਵੀਹ ਰੁਪਏ ਕਿਲੋ ਦਾ ਭਾਅ ਜੀ ਇਹ ਪੱਚੀ ਦਾ, ਠੀਕ ਹੈ ਨਾ ਜੀ। ਜੇ ਕਿਸੇ ਨੇ ਲੈਣੀ ਹੈ ਤਾਂ ਲਾਲ ਮਿਰਚ ਕਿਲੋ ਦਾ ਭਾਅ ਮਿਲ ਜੂਗਾ ਜੀ। ਤੇ ਹਰੀ ਦਾ ਕੀ ਭਾਅ ਪਾ ਰਹੇ ਜੀ?
ਹਰੀ ਮਿਰਚ ਵੀਹ ਰੁਪਏ ਕਿਲੋ।
ਹਰੀ ਮਿਰਚ ਵੀਹ ਰੁਪਏ ਕਿਲੋ ਦਾ ਭਾਅ ਜੀ, ਠੀਕ ਹੈ ਜੀ। ਧੰਨਵਾਦ ਜੀ। ਹਾਂਜੀ ਦੋਸਤੋ, ਆਪਾਂ ਬਾਈ ਜੀ ਹੋਰਾਂ ਨਾਲ ਕਰਦੇ ਹਾਂ ਗੱਲਬਾਤ। ਅੱਜ ਸੈਚਰੀ ਦਾ ਕੀ ਭਾਅ ਚੱਲੀ ਜਾਂਦਾ, ਠੀਕ ਹੈ ਜੀ। ਚਲੋ ਆਪਾਂ ਗੱਲਬਾਤ ਕਰਦੇ ਹਾਂ ਬਾਈ। ਹੋਰ ਠੀਕ ਹੋ ਬਾਈ? ਕਿਹੜੇ ਪਿੰਡ ਤੋਂ ਆਉਂਦੇ ਆ ਬਾਈ ਤੁਸੀਂ?
ਹਾਂ ਠੀਕ ਹੈ ਵੀਰੇ।
ਅੱਜ ਪਹਿਲੀ ਵਾਰ ਆਪਾਂ ਗੱਲਬਾਤ ਕਰ ਰਹੇ ਹਾਂ ਤੁਹਾਡੇ ਨਾਲ।
ਵੀਰੇ ਧਨੌਲੇ ਤੋਂ ਆਉਣਾ ਆਪਾਂ।
ਧਨੌਲੇ ਤੋਂ ਬਾਈ ਲੋਕਲ ਹੀ ਨੇ, ਬਰਨਾਲੇ ਦੇ ਲਵੀ ਨੇ ਜੀ ਇਹ, ਦਸ ਕਿਲੋਮੀਟਰ ਤੇ ਆਉਂਦੇ ਆ ਬਾਈ ਹੋਰੀ। ਤੇ ਬਾਈ ਸੈਚਰੀ ਦਾ ਕੀ ਭਾਅ ਲਾ ਰੱਖਿਆ ਅੱਜ ਤੁਸੀਂ ਨੇ?
ਆਪਣਾ ਛੇ ਸੱਤ ਚੱਲਦਾ ਵੀਰੇ।
ਹਾਂਜੀ, ਉਹ ਛੇ ਸੱਤ ਰੁਪਏ ਕਿਲੋ ਦਾ ਭਾਅ ਮਿਲ ਜੂਗਾ ਜੀ, ਇਹ ਕਿਸੇ ਨੇ ਲੈਣਾ। ਇਹ ਕਾਊਂਟਰਾਂ ਦੀ ਭਾਅ ਵੀਰੇ ਇਹ?
ਹਾਂ ਹਾਂ ਵੀਰੇ।
ਹਾਂਜੀ ਵੀਰ ਜੀ, ਇਹ ਕਾਊਂਟਰਾਂ ਦਾ ਭਾਅ ਜੀ, ਜੇ ਕਿਸੇ ਨੇ ਲੈਣਾ ਪੰਜਾਹ ਕਿਲੋ ਦੀ ਭਰਤੀ ਕਰ ਦੋਗੇ ਜੇ ਕਿਸੇ ਨੇ ਲੈਣਾ?
ਹਾਂ ਹਾਂ ਵੀਰੇ।
ਹਾਂਜੀ, ਘੱਟੋ ਘੱਟ ਪੰਜਾਹ ਕਿਲੋ ਲੈਣੀ ਪੈਣਾ ਜੀ, ਜੇ ਕਿਸੇ ਨੇ ਲੈਣਾ। ਛੇ ਸੱਤ ਰੁਪਏ ਭਾਅ ਮਿਲ ਜੂਗਾ ਜੀ ਤਰਬੂਜ। ਤੇ ਵਧੀਆ ਲਾਲ ਤਰਬੂਜ ਨਿਕਲਦੇ ਆ ਬਾਈ, ਵਧੀਆ ਨਿਕਲਦੇ ਆ ਪੂਰੇ ਵਧੀਆ।
ਹਾਂ ਹਾਂ ਪੂਰਾ ਵਧੀਆ ਵੀਰੇ।
ਠੀਕ ਆ ਬਾਈ, ਧੰਨਵਾਦ। ਅਦਰਕ ਦਾ ਕੀ ਭਾਅ ਲਾਇਆ ਜੀ ਅੱਜ?
ਅਦਰਕ ਸੱਤਰ ਰੁਪਏ ਕਿਲੋ ਜੀ।
ਹਾਂਜੀ, ਅਦਰਕ ਦਾ ਭਾਅ ਸੱਤਰ ਰੁਪਏ ਦਾ ਕਿਲੋ ਦਾ ਭਾਅ ਜੀ ਇਹ, ਸਾਢੇ ਤਿੰਨ ਸੌ ਰੁਪਏ ਦੀ ਪੰਸੇਰੀ ਹੈ ਜੀ ਇਹ, ਜੇ ਕਿਸੇ ਨੇ ਲੈਣੀ ਆ ਹੋਲਸੇਲ ਦਾ ਰੇਟ ਆ ਜੀ ਅਦਰਕ ਦਾ, ਠੀਕ ਆ ਜੀ।
ਹਾਂਜੀ, ਸਾਢੇ ਤਿੰਨ ਸੌ ਦੀ ਪਸੇਰੀ ਹੈ।
ਹਾਂਜੀ, ਚਲੋ ਆਪਾਂ ਮਾਲੀ ਨਾਲ ਉਧਰ ਵੀ ਗੱਲਬਾਤ ਕਰਦੇ ਆਪਾਂ ਵੀ ਧਨੀਏ ਤੇ ਮੇਥੀ ਦਾ ਕੀ ਭਾਅ। ਹਾਂਜੀ ਦੋਸਤੋ, ਆਪਾਂ ਮਾਲੀ ਨਾਲ ਗੱਲਬਾਤ ਕਰੀਏ ਬਾਈ ਨਾਲ ਵੀ ਅੱਜ ਦਾ ਕੀ ਭਾਅ ਰਿਹਾ ਧਨੀਏ ਦਾ। ਧਨੀਏ ਦਾ ਕੀ ਭਾਅ ਰਿਹਾ ਜੀ ਅੱਜ ਦਾ?
ਅੱਸੀ ਰੁਪਏ ਜੀ।
ਅੱਸੀ ਰੁਪਏ ਦੀ ਕਿਲੋ, ਅੱਸੀ ਰੁਪਏ ਕਿਲੋ ਦਾ ਭਾਅ ਜੀ ਇਹ, ਠੀਕ ਹੈ ਨਾ ਜੀ।
ਕਿਲੋ
ਧਨੀਆ ਥੋੜਾ ਜਿਹਾ ਮਹਿੰਗਾ ਹੁੰਦਾ ਜਾ ਰਿਹਾ। ਤੇ ਪੁਦੀਨੇ ਦਾ ਕੀ ਭਾਅ ਚੱਲੀ ਜਾਂਦਾ ਜੀ?
ਸੌ ਰੁਪਏ ਦਰਜਨ।
ਸੌ ਰੁਪਏ ਦਰਜਨ ਪੁਦੀਨੇ ਦਾ ਭਾਅ ਜੀ ਇਹ, ਠੀਕ ਹੈ ਜੀ। ਭਿੰਡੀ ਦਾ ਕੀ ਭਾਅ ਜੀ ਤੁਹਾਡੇ ਕੋਲੇ?
ਭਿੰਡੀ ਵੀਹ ਰੁਪਏ।
ਹਾਂਜੀ ਦੋਸਤੋ, ਭਿੰਡੀ ਵੀਹ ਰੁਪਏ ਕਿਲੋ ਦਾ ਭਾਅ ਜੀ, ਠੀਕ ਹੈ ਨਾ ਜੀ।
ਲੰਬੂ
ਹਾਂ ਭਾਈ ਭਾਈ, ਆ ਕਰੇਲੇ ਦਾ ਕੀ ਭਾਅ ਲਾ ਰੱਖਿਆ ਤੈਂ? ਆ ਕਰੇਲੇ ਦਾ ਵੇਟ, ਕਰੇਲੇ ਦਾ ਕੀ ਭਾਅ?
ਕਰੇਲਾ ਇੱਕ ਸੌ ਵੀਹ ਰੁਪਏ ਕਿਲੋ,
ਇੱਕ ਸੌ ਇੱਕ ਸੌ ਵੀਹ ਰੁਪਏ ਕਿਲੋ ਦਾ ਭਾਅ ਜੀ ਇਹ।
ਵੀਹ ਰੁਪਏ ਕਿਲੋ ਦਾ ਭਾਅ।
ਹਾਂਜੀ ਦੋਸਤੋ, ਜੇ ਕਿਸੇ ਨੇ ਲੈਣਾ ਤਾਂ ਇੱਕ ਸੌ ਵੀਹ ਰੁਪਏ ਕਿਲੋ ਦਾ ਭਾਅ ਜੀ ਇਹ, ਠੀਕ ਹੈ ਨਾ ਜੀ। ਤੇ ਆ ਦੇਸੀ ਗਵਾਰੇ ਦਾ ਕੀ ਭਾਅ ਚੱਲੀ ਜਾਂਦਾ?
ਦੇਸੀ ਗਵਾਰਾ ਵੀ ਛੇ ਸੌ ਲੱਗ ਜੂ, ਇੱਕ ਸੌ ਵੀਹ ਰੁਪਏ ਕਿਲੋ।
ਇੱਕ ਸੌ ਵੀਹ ਰੁਪਏ ਕਿਲੋ ਦਾ ਭਾਅ ਜੀ ਇਹ ਦੇਸੀ ਗੁਆਰੇ ਦਾ, ਠੀਕ ਹੈ ਨਾ ਜੀ।
ਕੀ ਕਿੱਥੇ ਨਿਕਲ ਗਿਆ ਸੀ?
ਹਾਂਜੀ ਦੋਸਤੋ, ਆਪਾਂ ਇਸ ਵਕਤ ਖੜੇ ਹਾਂ ਜਗਤ ਫਰੂਟ ਕੰਪਨੀ, ਠੀਕ ਹੈ ਜੀ। ਇਹਨਾਂ ਕੋਲੇ ਬਾਈ ਹੋਰਾਂ ਕੋਲੇ ਕੋਕੋਨਟ ਦਾ ਰੇਟ ਪੁੱਛਦੇ ਆਪਾਂ ਵੀ ਅੱਜ ਦਾ ਕੀ ਭਾਅ, ਤੇ ਇਹਨਾਂ ਕੋਲੇ ਮੌਸਮੀ ਦਾ ਵੀ ਰੇਟ ਪੁੱਛਦੇ ਹਾਂ ਤੇ ਆਪਾਂ ਪਾਈਨਐਪਲ ਦਾ ਵੀ ਪੁੱਛਦੇ ਹਾਂ ਰੇਟ ਕੀ ਭਾਅ ਜੀ। ਹੋਰ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ ਬਾਈ ਜੀ?
ਹਾਂਜੀ ਹਾਂਜੀ।
ਕਈ ਦਿਨਾਂ ਬਾਅਦ ਆਪਾਂ ਪਾ ਰਹੇ ਹਾਂ ਜੀ ਕੋਕੋਨਟ ਦਾ ਰੇਟ ਜੀ। ਆਪਾਂ ਨੂੰ ਦੋ ਦਿਨ ਹੋ ਗਏ, ਵਿੱਚ ਸੰਡੇ ਆ ਜਾਂਦਾ ਨਾ, ਤਾਂ ਕਰਕੇ ਆਪਾਂ ਤੋਂ ਸੋਮਵਾਰ ਨੂੰ ਤੁਹਾਡੇ ਤੱਕ ਪਹੁੰਚਿਆ ਨਹੀਂ ਗਿਆ।
ਠੀਕ ਹੈ ਜੀ।
ਚਲੋ ਅੱਜ ਹੈਗਾ ਦਿਨ ਮੰਗਲਵਾਰ ਆ, ਚਲੋ ਅੱਜ ਆਪਾਂ ਰੇਟ ਦੱਸਦੇ ਹਾਂ ਬਾਈ ਹੋਰਾਂ ਨੂੰ ਅੱਜ ਕੀ ਭਾਅ ਰਿਹਾ ਜੀ ਕੋਕੋਨਟ ਦਾ। ਨਾਰੀਅਲ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ ਇਹ?
ਇਹਦੇ ਆਏ ਸਾਢੇ ਛੇ ਸੌ ਰੁਪਏ ਜੀ, ਇਹ ਪਰ ਪੀਸ ਪੈਂਹਠ ਰੁਪਏ ਪੈ ਗਿਆ। ਇੱਕ ਲਿਫਾਫੇ ਵਿੱਚ ਦਸ ਪੀਸ ਹੁੰਦੇ ਨੇ।
ਅੱਛਾ ਜੀ, ਅੱਛਾ, ਦਸ ਪੀਸ ਦੀ ਪੈਕਿੰਗ ਹੁੰਦੀ ਹੈ ਜੀ ਇਹ, ਠੀਕ ਹੈ ਨਾ ਜੀ।
ਹਾਂਜੀ ਹਾਂ।
ਇਸ ਵਾਰ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਦਸ ਦਸ ਪੀਸ ਹੁੰਦੇ ਆ ਇਹਦੇ ਵਿੱਚ, ਲਿਫਾਫੇ ਦੇ ਵਿੱਚ।
ਹਾਂ।
ਤੇ ਮਸੰਮੀ ਦਾ ਕੀ ਭਾਅ ਚੱਲੀ ਜਾਂਦਾ ਜੀ?
ਮੌਸਮੀ ਅੱਜ ਵਿਕੇ ਜੀ ਪੰਜ ਸੌ ਰੁਪਏ ਜੀ, ਦਸ ਕਿਲੋ, ਪੰਜਾਹ ਰੁਪਏ ਕਿਲੋ।
ਅੱਛਾ ਜੀ, ਠੀਕ ਹੈ ਜੀ। ਪੰਜਾਹ ਰੁਪਏ ਕਿਲੋ ਦਾ ਭਾਅ ਮਸੰਮੀ ਦਾ ਜੀ, ਠੀਕ ਹੈ ਜੀ।
ਹਾਂਜੀ ਹਾਂ।
ਇਹ ਦਸ ਕਿਲੋ ਦੀ ਪੈਕਿੰਗ ਹੈ ਜੀ ਇਹ ਸਾਰੀ।
ਹਾਂਜੀ ਹਾਂ, ਦਸ ਕਿਲੋ।
ਹਾਂਜੀ ਦੋਸਤੋ, ਜੇ ਕਿਸੇ ਨੇ ਲੈਣਾ ਤਾਂ ਬਾਈ ਹੋਰਾਂ ਨੂੰ ਜਗਤ ਫਰੂਟ ਕੰਪਨੀ ਤੁਸੀਂ ਮਿਲ ਸਕਦੇ ਹੋ। ਦਸ ਕਿਲੋ ਦੀ ਭਰਤੀ ਹੁੰਦੀ ਆ, ਠੀਕ ਹੈ, ਕੋਈ ਜ਼ਿਆਦਾ ਨਹੀਂ ਹੈਗੀ। ਤੇ ਤੁਸੀਂ ਪੰਜਾਹ ਰੁਪਏ ਕਿਲੋ ਦੇ ਭਾਅ ਨਾਲ ਤੁਸੀਂ ਮੌਸਮੀ ਖਰੀਦ ਸਕਦੇ ਹੋ ਬਾਈ ਹੋਰਾਂ ਕੋਲੇ। ਜੇ ਕਿਸੇ ਨੇ ਹੋਲਸੇਲ ਦੇ ਰੇਟ ਤੇ ਵੇਚਣੀ ਵੀ ਆ ਤਾਂ ਵੀ ਖਰੀਦ ਸਕਦੇ ਨੇ ਬਾਈ ਹੋਰੀ, ਠੀਕ ਹੈ ਜੀ। ਤੇ ਪਾਈਨਐਪਲ ਦਾ ਕੀ ਭਾਅ ਚੱਲੀ ਜਾਂਦਾ ਜੀ?
ਪਾਈਨਐਪਲ ਤੀਹ ਰੁਪਏ ਕਿਲੋ ਜੀ।
ਹਾਂਜੀ ਦੋਸਤੋ, ਆਹ ਵੀਹ ਰੁਪਏ ਕਿਲੋ ਦਾ ਭਾਅ ਹੈਗਾ ਜੀ ਪਾਈਨਐਪਲ ਦਾ, ਠੀਕ ਹੈ ਜੀ। ਜੇ ਕਿਸੇ ਨੇ ਲੈਣਾ ਤਾਂ ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ। ਜਿਹੜਾ ਵੀਰ ਜੀ ਆਹ ਪਿਆ ਪਾਈਨਐਪਲ ਆ, ਇਹਦਾ ਕੀ ਭਾਅ ਚੱਲੀ ਜਾਂਦਾ ਜੀ ਇਹਦਾ?
ਤੀਹ ਰੁਪਏ ਕਿਲੋ ਹੈ।
ਅੱਛਾ, ਇਹ ਤੀਹ ਰੁਪਏ ਕਿਲੋ ਆ ਜੀ। ਇਹ ਪੂਰਾ ਵਧੀਆ ਤਾਜ਼ਾ ਜੀ ਇਹ, ਹੈ ਨਾ ਜੀ?
ਹਾਂਜੀ ਹਾਂਜੀ।
ਇਹ ਪੂਰਾ ਤਾਜ਼ਾ ਜੀ, ਹੋਲਸੇਲ ਦਾ ਰੇਟ ਆ ਜੀ ਇਹਦਾ। ਤੀਹ ਰੁਪਏ ਕਿਲੋ ਦੇ ਭਾਅ ਨਾਲ ਤੁਹਾਨੂੰ ਮਿਲ ਜਾਣਾ, ਪੂਰਾ ਗ੍ਰੇਡ ਮਿਲੂਗਾ ਜੇ ਲੈਣਾ ਜੀ, ਠੀਕ ਹੈ ਨਾ ਜੀ। ਤੇ ਆ ਸੁੱਕਾ ਨਾਰੀਅਲ ਕੀ ਭਾਅ ਮਿਲ ਜਾਣਾ ਜੇ ਕਿਸੇ ਨੇ ਲੈਣਾ?
ਸੁੱਕਾ ਨਾਰੀਅਲ ਚੱਲਦਾ ਜੀ ਪੰਜਾਹ ਕੁ ਰੁਪਏ ਪੀਸ ਆ।
ਪੰਜਾਹ ਰੁਪਏ ਦਾ ਪੀਸ ਆ ਜੀ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ, ਠੀਕ ਹੈ ਜੀ। ਤੇ ਜੀ ਕਿੰਨਾ ਕੁ ਲੈਣਾ ਪੈਂਦਾ ਜੇ ਕਿਸੇ ਨੇ ਲੈਣਾ ਹੋਵੇ ਜੀ ਇਹ?
ਕਿੰਨਾ ਵੀ ਪੰਜ ਪੀਸ, ਦਸ ਪੀਸ, ਜੋ ਵੀ।
ਅੱਛਾ, ਤੁਸੀਂ ਖੁੱਲੇ ਦੇ ਸਕਦੇ ਹੋ ਵੀ ਜੇ ਕਿਸੇ ਨੇ ਪੰਜ ਪੀਸ ਜਾਂ ਤਿੰਨ ਪੀਸ ਜਾਂ ਦੋ ਪੀਸ, ਦਸ ਘੱਟੋ ਘੱਟ ਦਸ ਪੀਸ ਹੋਣ ਜੀ ਲੈਣੇ ਹੋਣ ਜੇ ਕਿਸੇ ਨੇ, ਠੀਕ ਹੈ ਜੀ।
ਦਸ ਪੀਸ, ਦਸ।
ਤੇ ਪਪੀਤੇ ਦਾ ਕੀ ਭਾਅ ਚੱਲੀ ਜਾਂਦਾ ਜੀ ਬਾਈ?
ਪਪੀਤਾ ਵਿਕਿਆ ਤੀਹ ਰੁਪਏ ਕਿਲੋ ਜੀ।
ਹਾਂਜੀ ਦੋਸਤੋ, ਅੱਜ ਦਾ ਰੇਟ ਹੈਗਾ ਪਪੀਤੇ ਦਾ, ਹੋਲਸੇਲ ਦਾ ਰੇਟ ਹੈ ਜੀ ਇਹਦਾ, ਤੀਹ ਰੁਪਏ ਕਿਲੋ ਦਾ ਭਾਅ ਜੀ ਇਹਦਾ। ਠੀਕ ਜੀ ਦੋਸਤੋ, ਆਪਾਂ ਬਾਬੂ ਜੀ ਨਾਲ ਵੀ ਗੱਲਬਾਤ ਕਰੀਏ ਆਪਾਂ ਵੀ ਅੱਜ ਲੀਚੀ ਦਾ ਕੀ ਭਾਅ ਚੱਲੀ ਜਾਂਦਾ, ਠੀਕ ਹੈ ਜੀ। ਚਲੋ ਗੱਲਬਾਤ ਕਰਦੇ ਆਪਾਂ।
ਹੋਰ ਵੀ ਟੌਪ।
ਸਾਨੂੰ ਔਖਾ ਹੀ ਹੋਊਗਾ ਜਾਂ ਤੇ ਤੋਰੇ ਨਹੀਂ।
ਹਾਂਜੀ ਬਾਬੂ ਜੀ, ਅੱਜ ਲੀਚੀ ਦਾ ਕੀ ਭਾਅ ਚੱਲੀ ਜਾਂਦਾ ਜੀ?
ਹੈਲੋ।
ਬਾਬੂ, ਲੀਚੀ ਦਾ ਕੀ ਭਾਅ ਚੱਲੀ ਜਾਂਦਾ ਅੱਜ?
ਲੀਚੀ ਬਹੁ ਲੀਚੀ ਲੀਚੀ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਚਾਲੀ ਤੱਕ ਵਿਕਦੀ ਹੈ।
ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਚਾਲੀ ਦਾ ਭਾਅ ਜੀ ਲੀਚੀ ਦਾ ਅੱਜ ਦਾ ਰੇਟ ਆ ਜੀ। ਇਹ ਬਾਜ਼ਾਰ ਦਾ ਰੇਟ ਅੱਜ ਦਾ ਜੀ ਇਹ, ਠੀਕ ਹੈ ਜੀ। ਹੋਲਸੇਲ ਦਾ ਰੋਡ ਰੇਟ ਆ ਜੀ ਇਹ। ਹਾਂਜੀ ਦੋਸਤੋ, ਅੱਜ ਮੀਂਹ ਕਾਰਨ ਨਾ ਨਿੰਬੂ ਦਾ ਭਾਅ ਮੰਦਾ ਹੀ ਚੱਲ ਰਿਹਾ। ਜੇ ਕਿਸੇ ਨੇ ਲੈਣਾ ਗੱਟਾ, ਚਾਲੀ ਰੁਪਏ ਕਿਲੋ ਦਾ ਭਾਅ ਜੀ ਗੱਟੇ ਦਾ, ਠੀਕ ਆ ਜੀ। ਪੂਰਾ ਵਧੀਆ ਨਿੰਬੂ ਆ ਜੀ ਤਾਜ਼ਾ, ਚਾਲੀ ਰੁਪਏ ਕਿਲੋ ਦਾ ਭਾਅ ਰਹਿ ਗਿਆ ਜੀ ਨਿੰਬੂ ਦਾ। ਹਾਂਜੀ ਦੋਸਤੋ, ਆਪਾਂ ਚੱਲਦੇ ਹਾਂ ਹੁਣ, ਆਪਾਂ ਚਾਰ ਨੰਬਰ ਦੁਕਾਨ ਤੇ ਚੱਲਦੇ ਹਾਂ। ਆ ਲక్ష్ਮੀ ਫੂਡ ਕੰਪਨੀ ਹੈ ਜੀ, ਠੀਕ ਹੈ ਨਾ ਜੀ। ਨੰਬਰ ਹੈਗਾ ਅਠਾਨਵੇਂ ਇੱਕ ਪੰਤਾਲੀ ਇਕਵੰਜਾ ਜ਼ੀਰੋ ਉਣਾਹਠ, ਠੀਕ ਹੈ ਜੀ। ਚਲੋ ਆਪਾਂ ਬਾਈ ਹੋਰਾਂ ਨਾਲ ਚਾਰ ਨੰਬਰ ਦੁਕਾਨ ਤੇ ਆਪਾਂ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਚੱਲੀ ਜਾਂਦਾ ਬਾਈ ਹੋਰਾਂ ਕੋਲੇ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਨਮਸਕਾਰ ਜੀ।
ਹੋ ਠੀਕ ਹੋ ਜੀ?
ਬਹੁਤ ਵਧੀਆ ਜੀ।
ਤੇ ਆਪਣਾ ਨਾਮ ਦੱਸੋ, ਕੀ ਹੈ ਜੀ ਆਪਣਾ?
ਰੋਬਿਨ ਜਿੰਦਲ ਜੀ।
ਠੀਕ ਹੈ ਜੀ। ਆਪਣੇ ਕੋਲ ਕੀ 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 ਕੁਛ ਹੁੰਦਾ ਜੀ ਆਪਣੇ ਕੋਲੇ?
ਆਪਣਾ ਸਫੇਦਾ ਅੰਬ ਜੀ, ਮਸੰਮੀ, ਅਨਾਨਾਸ ਤੇ ਬਗ- ਆਲੂ ਬੁਖਾਰਾ, ਖਰਮਾਣੀ, ਲੀਚੀ।
ਚਲੋ ਆਇਓ ਆਇਓ ਜੀ, ਆਪਾਂ ਰੇਟ ਵੀ ਸਾਹਮਣੇ ਕਰ ਦਈਏ, ਆਪਣੇ ਰੇਟ ਕੀ ਚੱਲ ਰਹੇ ਨੇ ਹੋਲਸੇਲ ਦੇ ਰੇਟ ਜੀ।
ਹਾਂਜੀ ਹਾਂਜੀ।
ਆਇਓ ਜੀ।
ਇਹ ਪੰਜਾਹ ਰੁਪਏ ਤੋਂ ਲੈ ਕੇ ਪਚਵੰਜਾ ਤੱਕ ਵੇਚੇ ਜੀ।
ਹਾਂਜੀ ਦੋਸਤੋ, ਪੰਜਾਹ ਤੋਂ ਲੈ ਕੇ ਪਚਵੰਜਾ ਦਾ ਭਾਅ ਜੀ ਇਹਦਾ ਕਿਲੋ ਦਾ।
ਹਾਂਜੀ,
ਕਿੰਨੇ ਕਿਲੋ ਦੀ ਗਰੇਡੀ ਹੁੰਦੀ ਹੈ ਜੀ ਇਹ?
ਇਹ ਪੰਜ ਕਿਲੋ ਦੀ ਜੀ।
ਪੰਜ ਕਿਲੋ ਦੀ ਗਰੇਡੀ ਹੈ, ਹੋਲਸੇਲ ਦਾ ਰੇਟ ਆ ਜੀ। ਜੇ ਕਿਸੇ ਨੇ ਲੈਣਾ, ਇਕੱਠਾ ਮਾਲ ਮਿਲਣਾ ਜੀ, ਜੇ ਲੈਣਾ ਬਾਈ ਹੋਰਾਂ ਤੋਂ, ਠੀਕ ਹੈ ਜੀ।
ਹਾਂਜੀ, ਇੱਕ ਆਹ ਹਲਕਾ ਹੀ ਮਾੜਾ ਮਾੜਾ ਆ। ਇਹ ਮੈਂਗੋ ਸ਼ੇਕ ਵਾਸਤੇ ਲੈਂਦੇ ਲੋਕ।
ਤੇ ਇਹ ਕਿਹੜਾ? ਅੱਛਾ ਜੀ।
ਇਹ ਵਿਕੋ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਜੀ।
ਚਾਲੀ ਤੋਂ ਲੈ ਕੇ ਪੰਤਾਲੀ ਕਿਲੋ ਦਾ ਭਾਅ ਜੀ ਇਹ। ਤੇ ਕਿੰਨੇ ਕਿਲੋ ਦੀ ਗਰੇਡੀ ਹੁੰਦੀ ਹੈ? ਛੋਟੀ ਗਰੇਡੀ ਆ ਜੀ, ਹੈ ਨਾ?
ਇਹ ਚ ਬਾਰਾਂ ਤੇਰਾਂ, ਬਾਰਾਂ ਤੇਰਾਂ ਕਿਲੋ।
ਬਾਰਾਂ ਤੇਰਾਂ ਕਿਲੋ ਦੀ ਗਰੇਡੀ ਹੁੰਦੀ ਹੈ ਜੀ। ਇਹ ਲੈਣਾ ਤਾਂ ਹੋਲਸੇਲ ਦਾ ਭਾਅ ਜੀ ਬਾਈ ਹੋਰਾਂ ਦਾ, ਠੀਕ ਹੈ ਜੀ।
ਹਾਂਜੀ ਹਾਂਜੀ। ਖਰਮਾਣੀ ਵੀ ਹੈ ਜੀ।
ਆ ਤਰਮਾਨੀ ਦਾ ਰੇਟ ਕੀ ਹੈ ਜੀ ਬਾਈ ਜੀ?
ਇਹ ਦੋ ਸੌ ਰੁਪਏ ਡੱਬਾ ਜੀ।
ਅੱਛਾ, ਦੋ ਸੌ ਰੁਪਏ ਦਾ ਡੱਬਾ ਮਿਲ ਜੂਗਾ ਜੇ ਕਿਸੇ ਨੇ ਲੈਣਾ ਜੀ, ਹੋਲਸੇਲ ਦਾ ਰੇਟ ਹੈ। ਜੇ ਕਿਸੇ ਨੇ ਸਿੰਗਲ ਲੈਣਾ ਤਾਂ ਸਿੰਗਲ ਵੀ ਮਿਲ ਜਾਂਦਾ ਜੀ।
ਹਾਂਜੀ ਹਾਂਜੀ, ਦੇ ਦਾਂਗੇ ਜੀ।
ਜੇ ਕਿਸੇ ਨੇ ਲੈਣਾ ਜੀ, ਸਿੰਗਲ ਵੀ ਮਿਲ ਜੂਗਾ ਬਾਬੂ ਹੋਰਾਂ ਕੋਲੋਂ।
ਹਾਂਜੀ ਹਾਂਜੀ।
ਤੇ ਕਿੰਨੇ ਕਿਲੋ ਦਾ ਡੱਬਾ ਹੁੰਦਾ ਜੀ ਇਹ?
ਇਹ ਤਿੰਨ ਸਾਢੇ ਤਿੰਨ ਕਿਲੋ ਦਾ ਜੀ।
ਸਾਢੇ ਤਿੰਨ ਕਿਲੋ ਦਾ ਹੁੰਦਾ ਜੀ ਇਹ, ਠੀਕ ਹੈ ਜੀ। ਤੇ ਆਪਣੇ ਕੋਲੇ ਮੌਸਮੀ ਦਾ ਕੀ ਭਾਅ ਚੱਲੀ ਜਾਂਦਾ ਜੀ?
ਇਹ ਮਸੰਮੀ ਜੀ ਨੌ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਜੀ।
ਨੌ ਸੌ ਤੋਂ ਲੈ ਕੇ ਹਜ਼ਾਰ ਰੁਪਏ ਦਾ ਭਾਅ ਜੀ ਬਾਈ ਹੋਰਾਂ ਦਾ। ਤੇ ਕਿੰਨੇ ਕਿਲੋ ਦੀ ਭਰਤੀ ਹੈ ਜੀ ਇਹ?
ਹਾਂਜੀ, ਵੀਹ ਕਿਲੋ ਦੀ ਜੀ।
ਵੀਹ ਕਿਲੋ ਦੀ ਭਰਤੀ ਆ। ਦੇਖ ਲਓ ਜੀ, ਸਭ ਤੋਂ ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ, ਨੌ ਸੌ ਰੁਪਏ ਦੀ ਮਿਲ ਜੂਗਾ ਜੇ ਕਿਸੇ ਨੇ ਲੈਣਾ। ਵੀਹ ਕਿਲੋ ਦੀ ਮੌਸਮੀ ਆ ਭਰਤੀ ਜੀ, ਪੂਰੀ ਵਧੀਆ ਟੌਪ ਦੀ। ਤੇ ਪਪੀਤੇ ਦਾ ਕੀ ਭਾਅ ਚੱਲੀ ਜਾਂਦਾ ਬਾਈ ਆਪਣੇ ਕੋਲ?
ਉਹ ਤਾਂ ਪੱਚੀ ਰੁਪਏ ਤੋਂ ਲੈ ਕੇ ਤੀਹ ਰੁਪਏ ਤੱਕ ਜੀ।
ਹਾਂਜੀ ਦੋਸਤੋ, ਪੱਚੀ ਤੋਂ ਲੈ ਕੇ ਤੀਹ ਰੁਪਏ ਦਾ ਭਾਅ ਜੀ ਬਾਈ ਬਾਬੂ ਹੋਰਾਂ ਦਾ।
ਪੰਦਰਾਂ ਕਿਲੋ ਭਰਤੀ ਹੈ ਜੀ।
ਪੰਦਰਾਂ ਕਿਲੋ ਦੀ ਭਰਤੀ ਹੁੰਦੀ ਹੈ, ਡੱਬੇ ਦੀ ਪੈਕਿੰਗ ਹੈ ਜੀ ਇਹ।
ਕਿਲੋ ਦੀ ਕਾਟ, ਕਿਲੋ ਦੀ ਕਾਟ ਦੇ ਦਾਂਗੇ।
ਕਿਲੋ ਦੀ ਕਾਰਡ ਵੀ ਕੱਟ ਦੇਣਗੇ ਜੀ ਤੁਹਾਨੂੰ, ਇੰਨੀ ਥੋੜ੍ਹੀ ਦੇਤੀ ਤੁਹਾਨੂੰ ਡੱਬੇ ਤੇ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਚੈਰੀ ਦਾ?
ਬਾਕੀ ਸੌਦੇ ਹੋਰ ਵੀ ਸੀ, ਵਿਕ ਗਏ ਸਵੇਰੇ।
ਠੀਕ ਹੈ, ਚੈਰੀ ਦਾ ਕੀ ਭਾਅ ਜੀ?
ਚਾਲੀ ਡੇਢ ਸੌ ਰੁਪਏ ਡੱਬਾ ਜੀ।
ਚੈਰੀ ਦਾ ਜੀ ਡੱਬਾ ਡੇਢ ਸੌ ਰੁਪਏ ਦਾ ਡੱਬਾ ਮਿਲ ਜੂਗਾ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਜੀ।
ਹਾਂਜੀ ਹਾਂਜੀ।
ਤੇ ਪਾਈਨਐਪਲ ਦਾ ਕੀ ਭਾਅ ਜੀ ਇਹਦਾ?
ਪਾਈਨਐਪਲ ਪੈਂਤੀ ਰੁਪਏ ਜੀ।
ਹਾਂਜੀ ਦੋਸਤੋ, ਪੈਂਤੀ ਰੁਪਏ ਦਾ ਭਾਅ ਪਾਈਨਐਪਲ ਦਾ। ਇਹ ਵੀ ਇਕੱਠਾ ਹੀ ਲੈਣਾ ਪੈਣਾ?
ਨਹੀਂ, ਜਿੰਨਾ ਮਰਜ਼ੀ ਲੈ ਲਓ ਜੀ।
ਅੱਛਾ, ਜੇ ਸਿੰਗਲ ਪੀਸ ਵਾਲਾ ਜੇ ਤਾਂ ਦੋਸਤੋ ਸਿੰਗਲ ਪੀਸ ਵਾਲਾ ਵੀ ਮਿਲ ਜੂਗਾ ਪਾਈਨਐਪਲ ਜੇ ਕਿਸੇ ਨੇ ਲੈਣਾ ਖਰੀਦਣਾ ਹੈ।
ਦੇ ਦੇ ਦਾਂਗੇ ਜੀ। ਹਾਂਜੀ
ਆ ਬਾਈ ਹੋਰਾਂ ਨੂੰ ਆਪਾਂ ਨੂੰ ਚਾਰ ਨੰਬਰ ਦੁਕਾਨ ਤੇ ਤੁਸੀਂ ਮਿਲ ਸਕਦੇ ਹੋ ਆ ਕੇ, ਠੀਕ ਹੈ ਜੀ।
ਹਾਂਜੀ ਹਾਂਜੀ।
ਆਪਾਂ ਬਾਈ ਨਾਲ ਗੱਲਬਾਤ ਕਰਦੇ ਆ ਵੀ ਨਾਰਾਂ ਦਾ ਕੀ ਭਾਅ ਰਹੇਗਾ ਤੇ ਸੇਬਾਂ ਦਾ ਅੱਜ ਦਾ ਕੀ ਭਾਅ ਰਿਹਾ, ਤੇ ਕੇਲੇ ਬਾਰੇ ਵੀ ਪੁੱਛਦੇ ਆਪਾਂ ਬਾਈ ਜੀ ਨੂੰ।
ਤੇ ਬਾਈ ਜੀ, ਨਾਰਾਂ ਦਾ ਕੀ ਭਾਅ ਚੱਲ ਰਿਹਾ ਬਾਈ ਜੀ?
ਆਹ ਹਜ਼ਾਰ ਰੁਪਏ ਦਾ ਡੱਬਾ ਹੈਗਾ।
ਇਹ ਹਜ਼ਾਰ ਰੁਪਏ ਦਾ ਜੀ।
ਹਾਂਜੀ, ਆਹ ਇਹ ਸਾਢੇ ਗਿਆਰਾਂ ਸੌ ਦਾ ਹੁੰਦਾ ਗਾ।
ਹਾਂਜੀ।
ਇਹ ਤੋਂ ਵਧੀਆ ਕੁਆਲਿਟੀ, ਹਾਂ, ਕੁਆਲਿਟੀ ਦਾ।
ਅੱਛਾ ਜੀ, ਕੁਆਲਿਟੀ ਕੁਆਲਿਟੀ ਦੇ ਫਰਕ ਆ ਜੀ ਇਹਦੇ ਇਹਦੇ ਨਾਲੋਂ ਕੁਆਲਿਟੀ ਉਹਦੀ ਵਧੀਆ, ਗਿਆਰਾਂ ਸੌ।
ਉਹ ਬਾਰਾਂ ਸੌ ਰੁਪਏ ਦਾ ਗਾ, ਉਹ ਛੋਟੇ ਪਰ ਕਲਰ ਦਾ ਥੋੜ੍ਹਾ ਜਿਹਾ ਕੁਆਲਿਟੀ।
ਅੱਛਾ ਜੀ, ਉਹ ਬਾਰਾਂ ਸੌ ਦਾ। ਠੀਕ ਹੈ ਜੀ। ਇਹਨਾਂ ਦਾ ਦਾਣੇ ਦਾ ਵੀ ਫਰਕ ਹੁੰਦਾ ਜੀ?
ਦਾਣੇ ਦਾ ਵੀ ਹੁੰਦਾ, ਦਾਣੇ ਮੋਟੇ ਦਾ, ਵੱਡੇ ਛੋਟੇ ਦਾ ਫਰਕ ਹੁੰਦਾ।
ਅੱਛਾ, ਵੱਡੇ ਛੋਟੇ ਦਾ ਮੋਟੇ ਦਾ ਫਰਕ ਹੁੰਦਾ ਜੀ ਇਹਨਾਂ।
ਉਹ ਮੋਟਾ ਗਾ, ਉਹ ਛੋਟਾ ਗਾ, ਇਹ ਥੋੜ੍ਹਾ ਕਲਰ ਦਾ ਸਭ ਸਾਢੇ ਬਾਰਾਂ
ਅੱਛਾ, ਮੋਟੇ ਦਾ ਕੀ ਰੇਟ ਪੈ ਜਾਂਦਾ? ਸਾਢੇ ਬਾਰਾਂ ਸੌ ਦਾ ਮੋਟੇ ਦਾ ਰੇਟ ਆ ਜੀ। ਬਰੀਕ ਵਾਲੇ ਦਾ ਹੈਗਾ ਗਿਆਰਾਂ ਸੌ ਦਾ ਰੇਟ ਆ ਜੀ, ਵਧੀਆ ਕੁਆਲਿਟੀ ਦਾ। ਜਿਹੜੀ ਥੋੜ੍ਹੀ ਲੋ ਕੁਆਲਿਟੀ ਲੈਣੀ ਆ ਤਾਂ ਹਜ਼ਾਰ ਰੁਪਏ ਦਾ ਡੱਬਾ ਮਿਲ ਜੂਗਾ ਜੀ।
ਉਹ ਹਜ਼ਾਰ।
ਇਹ ਦਸ ਕਿਲੋ ਦੀ ਭਰਤੀ ਹੁੰਦੀ ਆ ਡੱਬੇ ਦੀ ਪੈਕਿੰਗ।
ਹਾਂਜੀ।
ਠੀਕ ਆ ਜੀ। ਤੇ ਸੇਬਾਂ ਦਾ ਕੀ ਭਾਅ ਚੱਲੀ ਜਾਂਦਾ ਵੀਰ ਜੀ ਇਹਨਾਂ ਦਾ?
ਸੇਬਾਂ ਦਾ ਸਾਢੇ ਸਤਾਰਾਂ ਸੌ, ਸਾਠ ਦਾਣਾ ਗਾ ਜੀ, ਵਧੀਆ।
ਅੱਛਾ, ਸਾਠ ਦਾਣਾ, ਸੱਠ ਦਾਣਾ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਕਿਲੋ ਹੁੰਦਾ ਇਹਦੇ ਵਿੱਚ ਸੇਬ?
ਦਸ ਕਿਲੋ ਹੁੰਦਾ ਗਾ।
ਦਸ ਕਿਲੋ ਦੀ ਪੈਕਿੰਗ ਕੀਤੀ ਹੁੰਦੀ ਆ ਡੱਬੇ ਦੇ ਵਿੱਚ ਜੀ। ਠੀਕ ਹੈ ਜੀ। ਤੇ ਵੀਰ ਜੀ, ਕੇਲੇ ਦਾ ਕੀ ਭਾਅ ਚੱਲੀ ਜਾਂਦਾ ਜੀ?
ਕੇਲੇ ਦਾ ਤਾਂ ਸੈਂਤੀ ਰੁਪਏ ਚੱਲੀ ਜਾਂਦਾ ਜੀ।
ਸੈਂਤੀ ਰੁਪਏ ਕੇਲੇ ਦਾ ਭਾਅ ਜੀ ਅੱਜ ਦਾ ਰੇਟ ਜੀ। ਠੀਕ ਹੈ ਨਾ ਜੀ? ਪੂਰਾ ਵਧੀਆ ਕੁਆਲਿਟੀ।
ਰੇਟ ਡੇਲੀ ਬਦਲਦਾ ਰਹਿੰਦਾ ਗਾ।
ਹਾਂਜੀ, ਅੱਜ ਦਾ ਰੇਟ ਆ ਜੀ ਇਹ, ਦਿਨ ਮੰਗਲਵਾਰ ਆ ਜੀ ਇਹਦੇ। ਠੀਕ ਹੈ ਨਾ ਜੀ? ਤੇ ਛੱਤੀ ਰੁਪਏ ਦਾ ਭਾਅ ਜੀ ਕੇਲੇ ਦਾ, ਪੂਰਾ ਵਧੀਆ ਕੁਆਲਿਟੀ ਦਾ ਰੇਟ ਆ ਜੀ ਇਹ ਅੱਜ। ਧੰਨਵਾਦ। ਹਾਂਜੀ ਵੀਰ ਜੀ, ਦੁਸਹਿਰੀ ਅੰਬ ਦਾ ਕੀ ਭਾਅ ਚੱਲ ਰਿਹਾ ਵੀਰੇ?
ਦਸਹਿਰੀ ਅੰਬ ਪੰਤਾਲੀ ਰੁਪਏ ਚੱਲੀ ਜਾਂਦਾ ਗਾ।
ਅੱਛਾ, ਅੱਜ ਦਾ ਬਾਜ਼ਾਰ ਹੈਗਾ ਜੀ ਪੰਤਾਲੀ ਰੁਪਏ ਦਾ ਭਾਅ ਜੀ ਇਹ।
ਅੱਜ ਦਾ ਹੈਗਾ, ਹਾਂ, ਪੰਤਾਲੀ।
ਕਿੰਨੇ ਕਿਲੋ ਦੀ ਗ੍ਰੇਡ ਹੁੰਦੀ ਆ?
ਇਹ ਦਸ ਕਿਲੋ ਦੀ ਤੋਲ ਕੇ ਹੁੰਦੀ ਹੈ ਕਿਸੇ ਦਸ ਬਾਰਾਂ।
ਦਸ ਬਾਰਾਂ ਕਿਲੋ ਦੀ ਗ੍ਰੇਟੀ ਹੁੰਦੀ ਹੈ ਜੀ ਇਹ। ਠੀਕ ਹੈ ਜੀ। ਤਾਂ ਸਾਰੀ ਇਕੱਠੀ ਲੈਣੀ ਪੈਣੀ ਹੈ ਜੇ ਲੈਣੀ ਹੈ ਕਿਸੇ ਨੇ ਵੀਰ ਭਾਈ ਨੇ ਜੀ। ਇਹ ਹੋਲਸੇਲ ਦਾ ਰੇਟ ਆ ਜੀ ਬਾਈ ਹੋਰਾਂ ਦਾ ਇਹ। ਠੀਕ ਹੈ ਜੀ। ਅੰਬ ਵੀ ਆ ਚੁੱਕਿਆ ਬਰਨਾਲਾ ਮੰਡੀ ਦੇ ਵਿੱਚ ਤੇ ਅੰਬ ਦਾ ਭਾਅ ਹੈਗਾ ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਅੰਬ ਦਾ, ਚਾਰੀ ਅੰਬ ਦਾ। ਤੇ ਪੂਰਾ ਵਧੀਆ ਤਾਜ਼ਾ ਅੰਬ ਕਰੀ ਹੋਈ ਆ, ਪੈਕਿੰਗ ਪੂਰੀ ਵਧੀਆ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਇੱਧਰ ਵਾਲਾ ਤੇਰਾਂ ਰੁਪਏ ਕਿਲੋ ਦਾ ਭਾਅ ਮਿਲ ਜੂਗਾ ਜੀ ਅੰਬ, ਜੇ ਕਿਸੇ ਨੇ ਲੈਣਾ। ਹੋਲਸੇਲ ਦਾ ਰੇਟ ਆ ਜੀ ਤੇ ਪੂਰਾ ਗੱਟਾ ਲੈਣਾ ਪੈਣਾ ਜੀ ਕਿਸੇ ਨੇ ਲੈਣਾ ਜੀ। ਚਾਰੀ ਅੰਬ ਆ ਗਿਆ ਜੀ ਆਪਣੇ ਬਰਨਾਲਾ ਮੰਡੀ ਦੇ ਵਿੱਚ ਜੀ। ਠੀਕ ਹੈ ਜੀ। ਪੂਰੇ ਵਧੀਆ ਚਾਰੀ ਅੰਬ ਨੇ ਜੀ ਇਹ। ਹਾਂਜੀ ਦੋਸਤੋ, ਅੱਜ ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਆਲੂਆਂ ਦਾ ਭਾਅ ਅੱਜ ਦਾ ਕੀ ਰਹਿ ਗਿਆ ਜੀ। ਠੀਕ ਹੈ ਜੀ। ਅੱਜ ਮੌਸਮ ਵੀ ਥੋੜਾ ਜਿਹਾ ਠੰਡਾ ਹੀ ਆ। ਚਲੋ ਗੱਲਬਾਤ ਕਰੀਏ ਆਪਾਂ ਬਾਬੂ ਜੀ ਨਾਲ। ਨਮਸਕਾਰ ਬਾਬੂ ਜੀ।
नमस्कार।
ਤੇ ਆਲੂ ਦਾ ਕੀ ਭਾਅ ਰਹਿ ਗਿਆ ਜੀ ਅੱਜ?
आलू बढ़िया टॉप का डायमंड छह सौ रुपये एक नंबर का।
ਅੱਛਾ ਜੀ, ਡਾਇਮੰਡ ਦਾ ਆਲੂ ਆਹੀ ਹੈ ਜੀ, ਆਪਾਂ ਦਿਖਾ ਦਈਏ ਜੀ।
हाँ हाँ, छह सौ रुपये टॉप।
ਹਾਂਜੀ ਦੋਸਤੋ, ਪੂਰਾ ਟੌਪ ਦਾ ਆਲੂ ਆ ਜੀ, ਡਾਇਮੰਡ ਦਾ ਇਹ ਆਲੂ ਛੇ ਸੌ ਰੁਪਏ ਨੂੰ ਆਈ। ਇਹ ਪੰਜਾਹ ਕਿਲੋ ਦੀ ਭਰਤੀ ਹੁੰਦੀ ਹੈ ਜੇ ਕਿਸੇ ਨੇ ਲੈਣਾ ਜੀ। ਠੀਕ ਹੈ ਜੀ। ਬਾਰਾਂ ਸੌ ਨੂੰ ਕੁਇੰਟਲ ਦਾ ਭਾਅ ਜੀ ਇਹਦਾ।
हाँ जी, हाँ जी।
ਠੀਕ ਹੈ ਜੀ। ਤੇ ਲਾਲ ਆਲੂ ਦਾ ਕੀ ਭਾਅ ਚੱਲੀ ਜਾਂਦਾ ਜੀ ਬਾਈ?
लाल भी छह सौ रुपये।
ਲਾਲ ਆਲੂ ਵੀ ਛੇ ਸੌ ਰੁਪਏ ਦਾ ਭਾਅ ਜੀ ਇਹਦਾ। ਠੀਕ ਹੈ ਜੀ।
छह सौ रुपये।
ਬਾਰਾਂ ਸੌ ਨੂੰ ਕੁਇੰਟਲ ਆ ਜੀ ਇਹਦਾ, ਕੁਇੰਟਲਾਂ ਦਾ ਭਾਅ ਜੀ ਇਹਦਾ ਰੇਟ। ਠੀਕ ਹੈ ਨਾ ਜੀ। ਆਲੂ ਦਾ ਗੱਟੇ ਦਾ ਭਾਅ ਵਜਨ ਹੁੰਦਾ ਜੀ ਪੰਜਾਹ ਕਿਲੋ ਦਾ ਵਜਨ ਹੁੰਦਾ ਜੀ ਇਹਦਾ।
छह सौ।
ਬਾਬੂ ਜੀ, ਇਹਦਾ ਕੀ ਰੇਟ ਆ ਜੀ?
पुखराज, ये पुखराज आलू है तीन सौ रुपये।
ਇਹ ਕਿਹੜਾ ਆਲੂ ਹੈ ਜੀ ਇਹ? ਹਾਂਜੀ ਦੋਸਤੋ, ਤਿੰਨ ਸੌ ਰੁਪਏ ਦਾ ਭਾਅ ਜੀ ਇਹਦਾ। ਇਹ ਕਿੰਨੇ ਕਿਲੋ ਦੀ ਭਰਤੀ ਹੁੰਦੀ ਹੈ ਜੀ ਬਾਈ?
ਪੰਜਾਹ ਕਿਲੋ, ਪੰਜਾਹ ਕਿਲੋ।
ਹਾਂਜੀ ਦੋਸਤੋ, ਪੰਜਾਹ ਪੰਜਾਹ ਕਿਲੋ ਦੀ ਭਰਤੀ ਹੈ ਜੀ ਇਹ। ਠੀਕ ਹੈ ਜੀ। ਤਿੰਨ ਸੌ ਰੁਪਏ ਦਾ ਮਿਲ ਜੂਗਾ ਜੇ ਕਿਸੇ ਨੇ ਲੈਣਾ ਗੱਟਾ ਜੀ। ਧੰਨਵਾਦ। ਹਾਂਜੀ ਦੋਸਤੋ, ਬਾਬੂ ਹੋਰਾਂ ਨਾਲ ਆਪਾਂ ਗੱਲਬਾਤ ਕਰੀਏ ਪਿਆਜ਼ ਦਾ, ਅੱਜ ਪਿਆਜ਼ ਦਾ ਕੀ ਭਾਅ ਰਿਹਾ ਜੀ। ਠੀਕ ਹੈ ਨਾ ਜੀ। ਚਲੋ ਗੱਲਬਾਤ ਕਰਦੇ ਹਾਂ। ਆਹ ਖੜੇ ਨੇ ਗੱਡੀਆਂ ਜੀ ਭਰੀਆਂ ਖੜੀਆਂ ਨੇ ਜੀ। ਹੋਲਸੇਲ ਦਾ ਰੇਟ ਆ ਜੀ ਇਹਨਾਂ ਦਾ। ਠੀਕ ਹੈ ਜੀ, ਬਾਈ ਹੋਰਾਂ ਦਾ।
ਜੀ ਦੋਸਤੋ, ਆਪਾਂ ਤੁਹਾਨੂੰ ਭਾਈ ਨਾਲ ਗੱਲ ਕਰਦੇ ਆਂ ਵੀ ਅੱਜ ਪਿਆਜ਼ ਦਾ ਕੀ ਭਾਅ ਰਿਹਾ। ਉਹ ਠੀਕ ਹੋ ਬਾਈ ਜੀ?
हाँ जी।
ਤੇ ਅੱਜ ਪਿਆਜ਼ ਦਾ ਕੀ ਭਾਅ ਚੱਲੀ ਜਾਂਦਾ ਗੱਡੀਆਂ ਵਾਲਾ ਜੀ ਅੱਜ?
प्याज आठ रुपए तो दस रुपए बिक रहा है जी।
ਅੱਠ ਰੁਪਈਆਂ ਤੋਂ ਲੈ ਕੇ ਦਸ ਰੁਪਏ ਦਾ ਭਾਅ ਜੀ ਪਿਆਜ਼ ਦਾ। ਪੂਰਾ ਵਧੀਆ ਸੁੱਕਾ ਪਿਆਜ਼ ਹੈ ਜੀ। ਆਹ ਕੀ ਭਾਅ ਚੱਲੀ ਜਾਂਦਾ ਜੀ ਸੁੱਕਾ ਪਿਆਜ਼?
आ बिका है जी दस रुपए किलो।
ਅੱਛਾ, ਇਹ ਦਸ ਰੁਪਏ ਕਿਲੋ ਦਾ ਭਾਅ ਜੀ।
वो भी दस रुपए बिका।
ਅੱਛਾ ਜੀ, ਉਹ ਵੀ ਦਸ ਰੁਪਏ ਜੀ।
ये भी दस रुपए बिका।
ਹਾਂਜੀ, ਆ ਵੀ ਦੋਸਤੋ ਦਸ ਰੁਪਏ ਦਾ ਭਾਅ ਜੀ ਇਹ।
एक थोड़ा मीडियम साइज का प्याज वो नीचे गई गड्डी, वो आठ रुपए किलो बिकी है जी।
ਅੱਛਾ, ਅੱਠ ਰੁਪਏ ਕਿਲੋ ਦਾ ਭਾਅ ਜੀ।
हाँ जी।
ਤੇ ਨਾਸਕ ਦਾ ਪਿਆ ਭਾਅ?
नासिक वही भाव है जी, कल वाला सतारह सोलह सतारह।
ਸੋਲਾਂ ਸਤਾਰਾਂ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ, ਠੀਕ ਹੈ ਨਾ ਜੀ? ਧੰਨਵਾਦ ਜੀ।